Khabar Punjab Di ਚੈਨਲ ਤੇ ਤੁਹਾਡਾ ਸਵਾਗਤ ਹੈ। ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡਾਂ ਦਾ ਕਰ ਰਹੇ ਹਨ ਦੌਰਾ। ਹਰਸਿਮਰਤ ਕੌਰ ਬਾਦਲ ਨੇ ਪਿੰਡ ਮਾਨਵਾਲਾ ਵਿਖੇ ਲੋਕਾਂ ਨਾਲ ਕੀਤੀ ਮੀਟਿੰਗ। ਹਰਸਿਮਰਤ ਕੌਰ ਬਾਦਲ ਨੇ ਪਿੰਡ ਦੇ ਵਿਕਾਸ ਲਈ 10 ਲੱਖ ਰੁਪਏ ਦੀ ਗ੍ਰਾਂਟ ਕੀਤੀ ਜਾ ਰਹੀ ਪਿੰਡ ਦੇ ਨੌਜਵਾਨਾਂ ਨੂੰ ਜਿਮ ਲਈ 1 ਲੱਖ ਰੁਪਏ ਦੀ ਗ੍ਰਾਂਟ ਦਿੱਤੀ। ਲੋਕਾਂ ਦੀਆਂ ਸੁਣੀਆਂ ਮੁਸ਼ਕਿਲਾਂ, ਪਿੰਡ ਵਾਸੀਆਂ ਨੇ ਹਰਸਿਮਰਤ ਕੌਰ ਬਾਦਲ ਦਾ ਕੀਤਾ ਸਨਮਾਨ। ਹਰਸਿਮਰਤ ਕੌਰ ਬਾਦਲ ਨੇ ਆਪਣੇ ਸੰਬੋਧਨ ਦੌਰਾਨ ਪੰਜਾਬ ਦੀ ਆਪ ਸਰਕਾਰ ਤੇ ਸਾਧੇ ਨਿਸ਼ਾਨੇ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਕਾਂਗਰਸ ਦੇ 5 ਸਾਲ ਅਤੇ ਆਪ ਸਰਕਾਰ ਦੇ 2 ਸਾਲਾਂ ਵਿੱਚ ਕੁਝ ਨਹੀਂ ਕੀਤਾ, ਜੋ ਅਕਾਲੀ ਸਰਕਾਰ ਨੇ 10 ਸਾਲਾਂ ਵਿੱਚ ਲੋਕਾਂ ਦੇ ਵਿਕਾਸ ਅਤੇ ਸਹੂਲਤਾਂ ਲਈ ਕੰਮ ਕੀਤਾ ਹੈ। ਕਾਂਗਰਸ ਸਰਕਾਰ ਦੇ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਸਾਰੇ ਵਾਅਦੇ ਕੀਤੇ ਸੀ। ਫਿਰ ਚੰਨੀ ਨੇ ਗਰੀਬ ਦੱਸ ਕੇ ਲੋਕਾਂ ਨੂੰ ਗੁੰਮਰਾਹ ਕੀਤਾ। ਮੌਜੂਦਾ ਆਪ ਸਰਕਾਰ ਨੇ ਬਹੁਤ ਵੱਡੇ ਤੇ ਝੂਠੇ ਦਾ ਵਾਅਦੇ ਕੀਤੇ। ਔਰਤਾਂ ਨੂੰ 1000 ਰੁਪਏ ਮਹੀਨਾ ਦੇਣ ਦਾ ਝੂਠਾ ਵਾਅਦਾ ਕੀਤਾ, ਪਰ ਅਜੇ ਤੱਕ ਔਰਤਾਂ 1000 ਨੂੰ ਉਡੀਕ ਰਹੀਆਂ ਹਨ। ਅਕਾਲੀ ਸਰਕਾਰ ਦੇ ਕੀਤੇ 10 ਸਾਲ ਦੇ ਵਿਕਾਸ ਤੋਂ ਬਾਅਦ ਦੋਨੋਂ ਸਰਕਾਰਾਂ ਨੇ ਕੁਝ ਨਹੀਂ ਕੀਤਾ। ਕਾਂਗਰਸ ਅਤੇ ਮੌਜੂਦਾ ਸਰਕਾਰ ਨੇ ਪੰਜਾਬ ਦੇ ਸਿਰ ਤੇ ਸਿਰਫ ਕਰਜ਼ਾ ਚੜ੍ਹਾਇਆ ਹੈ। ਦੋਵੇਂ ਸਰਕਾਰਾਂ ਨੇ ਅਕਾਲੀ ਦਲ ਦਾ ਭੰਡੀ ਪ੍ਰਚਾਰ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ। ਸੁਲਤਾਨਪੁਰ ਲੋਧੀ ਵਿਖੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਮੌਕੇ ਪੁਲਿਸਾਂ ਲੈ ਕੇ ਦਾਖਲ ਹੋਈ, ਗੋਲੀਆਂ ਚਲਾਈਆਂ, ਕਈ ਲੋਕਾਂ ਨੂੰ ਸ਼ਹੀਦ ਕੀਤਾ, ਪਰ ਕੋਈ ਨਹੀਂ ਬੋਲ ਰਿਹਾ। ਕਾਂਗਰਸ ਸਰਕਾਰ ਵੇਲੇ ਹਰਮੰਦਰ ਸਾਹਿਬ ਵਿਖੇ ਨੌਜਵਾਨ ਬੇਅਦਬੀ ਕਰਨ ਪੁੱਜਾ, ਉਸ ਤੇ ਕੋਈ ਕਾਰਵਾਈ ਨਹੀਂ। 10 ਸਾਲ ਪਹਿਲਾਂ ਨਾ ਹੀ ਚਿੱਟਾ ਸੀ, ਸਗੋਂ ਚਿੱਟੇ ਦੇ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਸੀ, ਪਰ ਹੁਣ 10 ਸਾਲਾਂ ਤੋਂ ਬਾਅਦ ਜਿੱਥੇ ਨਸ਼ਾ ਵਧਿਆ ਹੈ, ਉੱਥੇ ਹੀ ਨੌਜਵਾਨ ਮੌਤ ਦੇ ਮੂੰਹ 'ਚ ਚਲੇ ਗਏ ਹਨ। ਹਰ ਗਲੀ ਵਿੱਚ ਸ਼ਰੇਆਮ ਚਿੱਟਾ ਨਸ਼ਾ ਵਿਕ ਰਿਹਾ ਹੈ। ਜੇਲ੍ਹਾਂ ਵਿੱਚ ਖੁੱਲ੍ਹੇਆਮ ਨਸ਼ਾ ਵਿਕ ਰਿਹਾ ਹੈ, ਜਿਸ ਨੂੰ ਸਰਕਾਰਾਂ ਚਲਾ ਰਹੀਆਂ। ਪੰਜਾਬ ਦਾ ਵਿਕਾਸ ਕਰਨ ਦੀ ਬਜਾਏ ਪੰਜਾਬ ਦਾ ਪੈਸਾ ਕੇਜਰੀਵਾਲ ਨੂੰ ਦੇਸ਼ ਵਿੱਚ ਚਮਕਾਉਣ ਲਈ ਇਸ਼ਤਿਹਾਰਾਂ ਤੇ ਖਰਚਿਆ ਜਾ ਰਿਹਾ। ਵੋਟ ਦੀ ਚੋਟ ਨਾਲ ਹੀ ਸਰਕਾਰਾਂ ਨੂੰ ਜਗਾਇਆ ਜਾ ਸਕਦਾ ਹੈ। ਹਰਸਿਮਰਤ ਕੌਰ ਬਾਦਲ ਨੇ ਆਉਣ ਵਾਲੀਆਂ ਪੰਚਾਇਤੀ ਚੋਣਾਂ ਵਿੱਚ ਅਕਾਲੀ ਦਲ ਦੀ ਪੰਚਾਇਤ ਚੁਣਨ ਦੀ ਕੀਤੀ ਅਪੀਲ।
ਲੀਡਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਪਿੰਡ ਮਾਨਵਾਲਾ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਗੱਜ ਕੇ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ ਕਿ ਠੰਡ ਦੇ ਮੌਸਮ ਦੇ ਬਾਵਜੂਦ ਆਪ ਦੇ ਰੁਝੇਵਿਆਂ ਤੋਂ ਸਮਾਂ ਕੱਢ ਕੇ ਤੁਸੀਂ ਇੱਥੇ ਪਹੁੰਚੇ ਹੋ, ਇੰਨੀ ਵੱਡੀ ਗਿਣਤੀ ਵਿੱਚ ਆਏ। ਬਹੁਤ ਬਹੁਤ ਸ਼ੁਕਰਾਨਾ। ਦਿਲ ਦੀ ਗਹਿਰਾਈਆਂ ਤੋਂ ਖੁਸ਼ੀ ਹੁੰਦੀ ਹੈ ਕਿਉਂਕਿ ਮਹਿਸੂਸ ਹੁੰਦਾ ਹੈ ਬਹੁਤ ਲੰਬਾ ਚਿਰ ਹੋ ਗਿਆ ਤੁਹਾਡੇ ਪਿੰਡ ਵਿੱਚ ਆ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਦੇ।
ਮੈਨੂੰ ਅਜੇ ਵੀ ਉਹ ਦਿਨ ਯਾਦ ਨੇ ਜਿੱਥੇ ਖਾਨਾ ਸਾਹਿਬ ਇਸ ਹਲਕੇ ਦੇ ਇੰਚਾਰਜ ਸੀਗੇ ਤੇ ਕਈ ਵਾਰੀ ਤੁਹਾਡੇ ਪਿੰਡਾਂ ਵਿੱਚ ਆ ਕੇ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਸੀ। ਬਾਦਲ ਸਾਹਿਬ ਤੋਂ ਸਿੱਖਿਆ ਸੀ ਕਿ ਜਦ ਲੋਕੀ ਮਾਨ ਬਖਸ਼ਦੇ ਨੇ, ਅਹੁਦੇ ਬਖਸ਼ਦੇ ਨੇ, ਤੇ ਫਿਰ ਇਹ ਉਹਨਾਂ ਅਹੁਦਿਆਂ ਦੇ ਨਾਲ ਘਰੇ ਬੈਠਣ ਲਈ ਨਹੀਂ ਕਿ ਲੋਕੀ ਤੁਹਾਨੂੰ ਲੱਭਦੇ ਹੋਏ ਆਏ, ਤੁਸੀਂ ਲੋਕਾਂ ਦੇ ਵਿੱਚ ਜਾਇਆ ਕਰੋ ਤੇ ਉਹਨਾਂ ਦੀ ਤਕਲੀਫਾਂ ਦੀ ਸੁਣਵਾਈ ਕਰਿਆ ਕਰੋ। ਇਹ ਬਾਦਲ ਸਾਹਿਬ ਤੋਂ ਸਿੱਖਿਆ ਸੀ ਤੇ ਕੋਸ਼ਿਸ਼ ਆਹੀ ਕੀਤੀ ਸੀ ਕਿ ਵੱਧ ਤੋਂ ਵੱਧ ਪਿੰਡਾਂ ਵਿੱਚ ਰਹੀਏ ਤੇ ਤੁਹਾਡੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਕੇ, ਸਾਰੀ ਪ੍ਰਸ਼ਾਸਨ ਨੂੰ ਇੱਥੇ ਲਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮੌਕੇ ਤੇ ਹੀ ਹੱਲ ਕਰੀਏ। ਲੇਕਿਨ ਜਦੋਂ ਤੋਂ ਹਲਕਾ ਇੰਚਾਰਜ ਬਦਲੇ ਗਏ, ਉਹਨਾਂ ਦੇ ਆਪਣੇ ਤਰੀਕੇ ਸੀ, ਕੁਝ ਕਾਰਨ ਸੀਗੇ ਜਿਹਦੇ ਕਰਕੇ ਸ਼ਾਇਦ ਜੀਤ ਮਹਿੰਦਰ ਸਾਹਿਬ ਨੂੰ ਇਹ ਪਸੰਦ ਨਹੀਂ ਸੀ ਕਿ ਮੈਂ ਸਿੱਧਾ ਪਿੰਡਾਂ ਦੇ ਨਾਲ ਮੈਂ ਆਪ ਦਾ ਰਾਬਤਾ ਰੱਖਾਂ, ਨਾ ਹੀ ਉਹਨਾਂ ਨੂੰ ਪਸੰਦ ਸੀ ਕਿ ਤੁਸੀਂ ਸਿੱਧੇ ਸਾਡੇ ਤਾਈਂ ਪਹੁੰਚ ਕਰੋ। ਤੇ ਅਕਸਰ ਆਹੀ ਦੇਖਣ ਨੂੰ ਮਿਲਦਾ ਸੀ, ਜੇ ਮੈਂ ਕਿਸੇ ਤਾਈਂ ਪਹੁੰਚ ਕਰਦੀ ਜਾਂ ਕੋਈ ਸਾਡੇ ਤਾਈਂ ਪਹੁੰਚ ਕਰਦਾ ਤੇ ਫਿਰ ਉਹ ਨਾਰਾਜ਼ ਹੁੰਦੇ ਸੀ, ਉਸ ਬੰਦੇ ਦੀ ਬੇਇੱਜ਼ਤੀ ਕਰਦੇ ਸੀਗੇ, ਜਿਹਦੇ ਕਰਕੇ ਤੁਹਾਡੇ ਤੇ ਸਾਡੇ ਵਿੱਚ ਆ ਦੂਰੀਆਂ ਪੈਦਾ ਹੋ ਗਈਆਂ। ਦੁੱਖ ਬਹੁਤ ਹੁੰਦਾ ਸੀ ਕਿਉਂਕਿ ਮੈਂ ਮਹਿਸੂਸ ਕਰਦੀ ਸੀ ਕਿ ਜੇ ਇਸ ਇਲਾਕੇ ਨੇ ਮੈਨੂੰ ਮਾਣ ਬਖਸ਼ਿਆ, ਅੱਜ ਉਹਨਾਂ ਪਿੰਡਾਂ ਵਿੱਚ ਜਾ ਕੇ ਜਿਹੜੀ ਮਾੜੀ ਮੋਟੀ ਮੇਰੇ ਕੋਲ ਗ੍ਰਾਂਟ ਹੁੰਦੀ, ਉਸ ਗ੍ਰਾਂਟ ਦੇ ਨਾਲ ਤੁਹਾਡੀ ਕੋਈ ਗਲੀ ਮੁਹੱਲਾ ਬਣ ਜਾਏ, ਕੋਈ ਤੁਹਾਡੀ ਧਰਮਸ਼ਾਲਾ ਬਣ ਜਾਏ, ਤੁਹਾਨੂੰ ਕੋਈ ਸਹੂਲਤ ਮਿਲ ਜਾਏ। ਲੇਕਿਨ ਜਦ ਹਲਕਾ ਇੰਚਾਰਜ ਹੀ ਕਹਿੰਦੇ ਸੀ, ਨਹੀਂ ਜੀ, ਕੋਈ ਲੋੜ ਹੀ ਨਹੀਂ, ਕਿਸੇ ਨੇ ਕੁਝ ਮੰਗ ਹੀ ਨਹੀਂ ਰੱਖੀ, ਜਾਣ ਦੀ ਲੋੜ ਨਹੀਂ। ਜੇ ਮੈਂ ਕਹਿੰਦੀ ਸੀ ਕਿ ਜੀ ਕੋਈ ਕਿਸੇ ਦਾ ਦੁੱਖ ਸੁੱਖ ਹੋਏ, ਮੈਂ ਦੁੱਖ ਸਾਂਝਾ ਕਰ ਲਾਂ, ਤਾਂ ਕਹਿੰਦੇ ਨਹੀਂ, ਕਿ ਉੱਥੇ ਵੀ ਕੋਈ ਲੋੜ ਨਹੀਂ। ਸੋ ਹਰ ਪੱਖੋਂ ਮੈਂ ਆਹ ਸਮਝਿਆ ਕਿ ਮੇਰੇ ਕਰਕੇ ਇਲਾਕੇ ਵਿੱਚ ਨੁਕਸਾਨ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਸੀ। ਜੇ ਹਲਕਾ ਇੰਚਾਰਜ ਕਾਮਯਾਬ ਹੁੰਦਾ ਤਾਂ ਹੀ ਸਰਕਾਰ ਬਣਦੀ ਹੈ, ਜੇ ਐਮਐਲਏ ਬਣਦਾ ਤਾਂ ਹੀ ਸਰਕਾਰਾਂ ਬਣਨਗੀਆਂ। ਐਮਪੀ ਦੇ ਬਣਨੇ ਨਾ ਬਣਨੇ ਨਾਲ ਕੁਝ ਨਹੀਂ ਹੁੰਦਾ। ਤੇ ਚਲੋ ਜਿਸ ਤਰ੍ਹਾਂ ਇਹ ਚਲਾਉਣਾ ਚਾਹੁੰਦੇ, ਮੈਂ ਉਸ ਤਰ੍ਹਾਂ ਚਲਾਵਾਂ। ਸੋ ਹੁਣ ਅੱਜ ਬਹੁਤ ਲੰਬੇ ਚਿਰ ਬਾਅਦ ਤੁਹਾਡੇ ਵਿੱਚ ਹਾਜ਼ਰ ਹੋਣ ਦਾ ਮੌਕਾ ਇਹ ਮਿਲਿਆ ਹੈ ਤੇ ਅੱਜ ਤੁਹਾਡੇ ਵਿੱਚ ਆਹੀ ਕਹਿਣ ਵਾਸਤੇ ਹੈ ਕਿ ਹੁਣ ਇਸ ਹਲਕੇ ਨੂੰ ਨਿਗਰਾਨੀ, ਦੇਖ ਰੇਖ ਅਸੀਂ ਆਪ ਕਰਾਂਗੇ। ਇੱਕ ਆਪਾਂ ਦਫ਼ਤਰ ਤਲਵੰਡੀ ਸਾਬੋ 'ਚ ਖੋਲ੍ਹ ਰਿਹਾ, ਹੁਣ ਸੋਮਵਾਰ ਨੂੰ ਖੁੱਲ੍ਹ ਜੂਗਾ, ਉੱਥੇ ਸਾਡੇ ਬੰਦੇ ਬੈਠਿਆ ਕਰਨਗੇ। ਦੂਜਾ ਮੇਰਾ ਦਫ਼ਤਰ ਬਠਿੰਡੇ ਸ਼ਹਿਰ ਵਿੱਚ ਹੈ, ਤੁਸੀਂ ਜਾਣਦੇ ਹੋ, ਕਈ ਵਾਰੀ ਆਏ ਵੀ ਹੋਗੇ। ਆ ਰਾਜਦੀਪ ਹੈਗਾ, ਕਿੱਥੇ ਰਾਜਦੀਪ?
ਰਾਜਦੀਪ।
ਆ ਰਾਜਦੀਪ ਜਿਹੜੇ ਬਠਿੰਡੇ ਦਫ਼ਤਰ 'ਚ ਬੈਠਦਾ ਹੈਗਾ, ਇਹਨੂੰ ਵੀ ਤੁਸੀਂ ਜਾਣਦੇ ਹੋਵੋਗੇ। ਤੇ ਜਿਹੜੇ ਤੁਹਾਡੇ ਇੱਥੇ ਤਲਵੰਡੀ ਸਾਬੋ ਦਫ਼ਤਰ 'ਚ ਆ ਗੁਰਵਿੰਦਰ ਬੈਠਣਗੇ, ਆ ਬਲਰਾਜ ਬੈਠਣਗੇ। ਇੱਕ ਦਫ਼ਤਰ ਆਪਾਂ ਰਾਮਾ ਸਰਕਲ 'ਚ ਵੀ ਖੋਲਾਂਗੇ। ਤੇ ਦੂਜਾ, ਤੀਜੀ ਗੱਲ, ਬਾਦਲ ਪਿੰਡ 'ਚ ਤੁਸੀਂ ਕਈ ਵਾਰੀ ਬਾਦਲ ਸਾਹਿਬ ਨੂੰ ਮਿਲਣ ਆਏ ਹੋਵੋਗੇ, ਉੱਥੇ ਵੀ ਸਾਡਾ ਦਫ਼ਤਰ ਹੈ। ਸੋ ਇਹ ਬੂਹੇ ਤੁਹਾਡੇ ਵਾਸਤੇ 24 ਘੰਟੇ ਖੁੱਲ੍ਹੇ ਨੇ। ਕਿਸੇ ਤਰ੍ਹਾਂ ਦੀ ਤੁਹਾਨੂੰ ਤਕਲੀਫ ਹੋਏ, ਲੋੜ ਹੋਏ, ਸਿੱਧੇ ਸਾਡੇ ਤਾਈਂ ਪਹੁੰਚ ਕਰੋ, ਕੋਈ ਕਿਸੇ ਵਿਚੋਲੇ ਦੀ ਲੋੜ ਨਹੀਂ ਤੁਹਾਨੂੰ। ਇਸ ਦਫ਼ਤਰ 'ਚ ਆਓ, ਬਠਿੰਡੇ ਦਫ਼ਤਰ 'ਚ ਆਓ, ਬਾਦਲ ਪਿੰਡ ਤਾਈਂ ਪਹੁੰਚੋ, ਅੱਧੇ ਤੁਹਾਡੇ ਮਸਲੇ ਤੇ ਇਹੀ ਹੱਲ ਕਰ ਦੇਣਗੇ, ਲੇਕਿਨ ਜੇ ਸਾਡੇ ਤਾਈਂ ਪਹੁੰਚ ਕਰਨੀ, ਆਪੇ ਤੁਹਾਨੂੰ ਸਾਡੇ ਨਾਲ ਤਾਲਮੇਲ ਕਰਾ ਦੇਣਗੇ। ਸੋ ਇੱਕ ਤਾਂ ਤੁਹਾਨੂੰ ਬੇਨਤੀ ਕਰ ਰਹੀ ਹਾਂ, ਦੂਜੀ ਬੇਨਤੀ ਆ ਕਰਨ ਵਾਸਤੇ ਆਈ ਹਾਂ ਕਿ ਹੁਣ 7-8 ਸਾਲਾਂ 'ਚ ਸਾਰੀ ਪਾਰਟੀਆਂ ਦੇ ਕੰਮਕਾਜ ਤੁਸੀਂ ਦੇਖ ਲਿੱਤੇ ਨੇ। ਬਾਦਲ ਸਾਹਿਬ ਦੇ ਕੰਮਕਾਜ ਦੇਖੇ, ਕਾਂਗਰਸ ਪਾਰਟੀ ਕੈਪਟਨ ਅਮਰਿੰਦਰ ਸਿੰਘ ਮਹਾਰਾਜ ਸਾਹਿਬ ਦੇ ਦੇਖੇ, ਆਪਣੇ ਆਪ ਨੂੰ ਗਰੀਬ ਕਹਿਣ ਵਾਸਤੇ ਚੰਨੀ ਸਾਹਿਬ ਦੇ ਦੇਖੇ, ਤੇ ਬਹੁਤ ਵੱਡੀ ਗਿਣਤੀ ਦੇ ਨਾਲ ਕਾਮਯਾਬ ਹੋਈ ਇਸ ਬਦਲਾਵ ਸਰਕਾਰ ਦੇ, ਜਿਹੜਾ ਭਗਵੰਤ ਮਾਨ ਆਮ ਆਦਮੀ ਆਪਣੇ ਆਪ ਨੂੰ ਕਹਿਲਾਂਦਾ ਹੈ, 2 ਸਾਲਾਂ ਤੇ ਉਹਦੇ ਕੰਮਕਾਜ ਵੀ ਦੇਖ ਲਿੱਤੇ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ, ਇੱਕ ਪਾਸੇ ਉਹ ਤਕੜੀ ਦੇ ਤਰਾਜ਼ੂ 'ਚ ਨੱਪ ਲਿਓ ਤੁਸੀਂ, ਇੱਕ ਪਾਸੇ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਤੁਹਾਡੀ ਆਪਣੀ ਖੇਤਰੀ ਪਾਰਟੀ ਦੀ ਕੀਤੇ ਹੋਏ ਕੰਮ, ਤੇ ਦੂਜੇ ਪਾਸੇ ਇਹਨਾਂ ਦੋਵਾਂ ਪਾਰਟੀਆਂ ਦੇ ਕੰਮਾਂ ਨੂੰ ਇਕੱਠੇ ਹੀ ਜੋੜ ਲਓ। ਅੱਜ ਦੱਸੋ, ਤੁਹਾਡੇ ਪਿੰਡ 'ਚ ਉਹ ਕਿਹੜਾ ਵਿਕਾਸ ਦਾ ਕੰਮ ਹੋਇਆ ਹੈ? ਕਿਸ ਵਰਗ ਨੂੰ ਉਹ ਕਿਹੜੀ ਸਹੂਲਤ ਮਿਲੀ ਹੈਗੀ? ਉਹ ਕਿਹੜਾ ਕੰਮ ਹੈਗਾ ਜਿਹੜਾ ਬਾਦਲ ਸਾਹਿਬ ਦਾ ਕੀਤਾ ਹੋਇਆ ਜਾਂ ਦਿੱਤੀ ਹੋਈ ਸਹੂਲਤ ਨਹੀਂ, ਲੇਕਿਨ ਇਹਨਾਂ ਪਾਰਟੀਆਂ ਦੀ ਦਿੱਤੀ ਹੋਈ ਸਹੂਲਤਾਂ ਹੈਗੀਆਂ? ਹਕੀਕਤ ਆ ਹੈਗੀ ਕਿ ਹਰੇਕ ਵਰਗ ਦੀ ਬਾਂਹ ਜੇ ਕਿਸੇ ਨੇ ਫੜੀ ਤਾਂ ਤੁਹਾਡੇ ਆਪਣੇ ਬਾਦਲ ਸਾਹਿਬ ਤੇ ਤੁਹਾਡੀ ਆਪਣੀ ਸ਼੍ਰੋਮਣੀ ਅਕਾਲੀ ਦਲ ਨੇ ਫੜੀ। ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰੇ ਨਹੀਂ ਲਿੱਤੇ, ਕੱਲੇ ਵੋਟਾਂ ਦੀ ਰਾਜਨੀਤੀ ਨਹੀਂ, ਲੋਕਾਂ ਦੇ ਪਿਆਰ ਦੇ ਉਹਨਾਂ ਦੀ ਤਕਲੀਫਾਂ ਨੂੰ ਦੂਰ ਕਰਨ ਵਾਲੀ ਰਾਜਨੀਤੀ ਕੀਤੀ। ਜਿਹੜੇ ਮੁੱਖ ਮੰਤਰੀ ਨੇ ਆਪ ਮੁੱਖ ਮੰਤਰੀ ਬਣ ਕੇ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਦੇ ਵਿੱਚ ਆਉਂਦੇ ਸੀ ਕਿ ਉਹਨਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਤਕਲੀਫਾਂ ਮੈਂ ਸੁਣਾਂ, ਤੇ ਉਹਨਾਂ ਦੇ ਬਾਅਦ ਤੁਸੀਂ ਕਿੰਨੇ ਮੁੱਖ ਮੰਤਰੀ ਦੇਖ ਲਏ, ਮੁੜ ਕੇ ਕਦੇ ਕੈਪਟਨ ਸਾਹਿਬ ਨਜ਼ਰ ਆਏ ਤੁਹਾਨੂੰ? ਚੰਨੀ ਸਾਹਿਬ ਕਦੇ ਨਜ਼ਰ ਆਏ? ਤੇ ਜਿਹੜਾ ਕਹਿੰਦਾ ਸੀ ਕਿ ਸਰਕਾਰਾਂ ਤਾਂ ਪਿੰਡਾਂ ਤੋਂ ਚੱਲਣਗੀਆਂ, ਤੁਹਾਡੇ ਵਿੱਚ ਹੈਗੇ, ਤੁਹਾਡੇ ਵਿੱਚ ਹੀ ਰਵਾਂਗੇ, 2 ਸਾਲਾਂ ਤੋਂ ਭਗਵੰਤ ਮਾਨ ਜੇ ਕਿਸੇ ਨੂੰ ਨਜ਼ਰ ਆਇਆ ਤਾਂ ਉਹ ਵੀ ਦੱਸ ਦਿਓ। ਚਲੋ ਨਜ਼ਰ ਨਹੀਂ ਆਏ ਤਾਂ ਠੀਕ ਹੈ, ਲੇਕਿਨ ਕੁਝ ਦੇ ਤਾਂ ਦਿੰਦੇ। ਵੱਡੇ ਵੱਡੇ ਵਾਅਦੇ ਜਿਹੜੇ ਕੀਤੇ ਸੀ ਕਾਂਗਰਸ ਪਾਰਟੀ ਨੇ, ਰਾਜਾ ਸਾਹਿਬ ਨੇ ਕੀ ਵਾਅਦੇ ਕੀਤੇ ਸੀਗੇ? ਕਾਂਗਰਸ ਪਾਰਟੀ ਨੇ ਘਰ ਘਰ ਨੌਕਰੀਆਂ ਦੇਣ ਦੇ ਫਾਰਮ ਤੁਹਾਡੇ ਬੱਚਿਆਂ ਤੋਂ ਭਰਵਾਏ ਹੋਣਗੇ। ਅੱਜ ਮੈਨੂੰ ਦੱਸ ਤਾਂ ਦਿਓ, 5 ਸਾਲਾਂ ਵਿੱਚ ਉਸ ਕਾਂਗਰਸ ਪਾਰਟੀ ਨੇ ਕਿਹਦੇ ਘਰ 'ਚ ਕਿਹਦੇ ਬੱਚੇ ਨੂੰ, ਕਿਹਦੇ ਜਵਾਕ ਨੂੰ ਜੇ ਇੱਕ ਵੀ ਕੋਈ ਨੌਕਰੀ ਦਿੱਤੀ ਹੋਈ? ਫਾਰਮ ਭਰਵਾਏ ਕਿਸਾਨਾਂ ਤੋਂ ਸਾਰਾ ਕਰਜ਼ਾ ਮਾਫ ਕਰਾਉਣ ਵਾਸਤੇ। ਦੱਸ ਦਿਓ, ਤੁਹਾਡੇ ਪਿੰਡ 'ਚ ਉਹ ਕਿਹੜਾ ਕਿਸਾਨ ਹੈ ਜਿਹਦਾ ਸਾਰਾ ਕਰਜ਼ਾ ਮਾਫ ਹੋ ਗਿਆ? ਗੁਟਕਾ ਸਾਹਿਬ ਨੂੰ ਹੱਥ 'ਚ ਫੜ ਕੇ ਤਖਤ ਸਾਹਿਬ ਵੱਲ ਮੂੰਹ ਕਰਕੇ ਸਹੁੰਆਂ ਖਾਧੀਆਂ ਸੀ ਕਿ ਨਸ਼ੇ ਖਤਮ ਕਰ ਦੇਣਗੇ। ਅੱਜ ਦੱਸੋ, ਨਸ਼ੇ ਕਿਹੜੇ ਖਤਮ ਉਹਨਾਂ ਨੇ ਕੀਤੇ? ਤੇ ਜਿਹੜੇ ਸੀਗੇ ਝੂਠ ਮਾਰਨ ਵਾਲੇ, ਇਸ ਤੋਂ ਵੀ ਵੱਡੇ ਵਾਅਦੇ, ਲਾਰੇ ਇਸ ਤੋਂ ਵੀ ਵੱਡੇ। ਆ ਬੀਬੀਆਂ ਬੈਠੀਆਂ ਨੇ, ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤੇ ਵਿੱਚ ਆਣਗੇ। ਦੱਸੋ ਜੇ ਇਹਨਾਂ ਸਾਰਿਆਂ ਤੋਂ ਫਾਰਮ ਭਰਵਾਏ ਸੀ ਕਿ ਨਹੀਂ ਭਰਵਾਏ ਸੀ? ਤੇ 2 ਸਾਲ ਹੋ ਗਏ, 24,000 ਰੁਪਏ ਤੁਹਾਡੇ ਇਹਦੇ ਖਾਤੇ ਵਿੱਚ ਜਮ੍ਹਾਂ ਨੇ। ਦੱਸਣ ਕਿ ਕਿਹੜੀ ਬੀਬੀ ਦੇ ਖਾਤੇ ਵਿੱਚ 24,000 ਰੁਪਏ ਅੱਜ ਤਾਈਂ ਪਹੁੰਚੇ? ਜੇ ਦੁਆਨੀ ਪਹੁੰਚੀ ਹੈ 24,000 ਛੱਡ ਦਿਓ, ਪਹੁੰਚੀ ਕਿਸੇ ਦੇ ਕੋਲ?
ਕੀ ਪਹੁੰਚਦੀ ਹੈ? ਲੇਕਿਨ 60,000 ਕਰੋੜ ਰੁਪਏ ਦਾ ਕਰਜ਼ਾ ਇਹ ਭਗਵੰਤ ਮਾਨ ਨੇ ਲੋਕਾਂ ਦੇ ਉੱਤੇ ਚੜ੍ਹਾਤਾ ਹੈ। 60,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਤੇ ਇਹ ਪੈਸੇ ਕਿੱਥੇ ਗਏ? ਜਿਹੜੇ ਕਹਿੰਦੇ ਸੀ ਸਾਨੂੰ ਸਕੂਲ ਤੇ ਹਸਪਤਾਲ ਬਣਾਉਣੇ ਆਉਂਦੇ ਨੇ, ਕੋਈ ਸਕੂਲ ਬਣਿਆ ਤੁਹਾਡੇ ਪਿੰਡ 'ਚ, ਤੁਹਾਡੇ ਇਲਾਕੇ 'ਚ, ਪੰਜਾਬ 'ਚ ਕਿਸੇ ਕੋਨੇ 'ਚ ਇੱਕ ਨਵਾਂ ਹਸਪਤਾਲ, ਇੱਕ ਨਵਾਂ ਸਕੂਲ ਕੋਈ ਬਣਿਆ? ਜੇ ਪੈਸੇ ਦੇਣੇ, ਜੇ ਬਜ਼ੁਰਗਾਂ ਨੂੰ 2500 ਦੀ ਪੈਨਸ਼ਨ ਦੇ ਲਾਰੇ ਲਾਏ ਸੀ, ਕਿਹਦੀ ਪੈਨਸ਼ਨ ਲੱਗੀ ਹੈ 2500 ਦੀ? ਇਹ 60,000 ਕਰੋੜ ਰੁਪਏ ਗਏ ਕਿੱਥੇ? ਜਿਵੇਂ ਕਾਂਗਰਸ ਨੇ 1 ਲੱਖ ਕਰੋੜ ਰੁਪਇਆ ਲੁੱਟ ਕੇ ਖਾ ਕੇ ਤੁਰ ਗਏ, ਹੁਣ ਇਹ ਤਾਂ ਖਾਣ ਪੀਣ 'ਚ ਲੱਗੇ ਹੋਏ ਨੇ। ਸ਼ਰੇਆਮ ਲੁੱਟ ਮਚਾਈ ਹੋਈ ਹੈ। ਤੁਹਾਨੂੰ ਕਰਜ਼ਾਈ ਕਰਕੇ ਆਪ ਦੀ ਜੇਬਾਂ ਭਰਨ 'ਚ ਲੱਗੇ ਨੇ, ਲੇਕਿਨ ਆਪਣੇ ਵਾਅਦਿਆਂ ਤੋਂ ਸਾਰੇ ਮੁਕਰ ਗਏ। ਲੇਕਿਨ ਦੁੱਖ ਇਸ ਗੱਲ ਦਾ ਹੁੰਦਾ ਹੈ ਕਿ ਜਿਹੜੇ ਬਾਦਲ ਸਾਹਿਬ ਨੇ ਦਿਨ ਰਾਤ ਇੱਕ ਕਰਕੇ ਕਿਤੇ ਬਿਜਲੀ ਦੇ ਗ੍ਰਿਡ ਬਣਾਏ, ਜਿੱਥੇ ਬਿਜਲੀ ਨਹੀਂ ਆਉਂਦੀ ਸੀ, ਉੱਥੇ ਦੁੱਗਣੀ ਬਿਜਲੀ ਦੀ ਪੈਦਾਵਾਰ ਕਰਨ ਵਾਸਤੇ ਕਈ ਸਾਰੇ ਨਵੇਂ ਬਿਜਲੀ ਦੇ ਗ੍ਰਿਡ ਬਣਾਏ ਤਾਂ ਕਿ ਪੰਜਾਬ 'ਚ ਬਿਜਲੀ ਦੀ ਕਿੱਲਤ ਨਾ ਆਏ। ਮੈਰੀਟੋਰੀਅਸ ਸਕੂਲ ਵਰਗੇ ਵੱਡੇ ਸਕੂਲ ਬਣਾਏ, ਏਮਜ਼ ਵਰਗਾ ਵੱਡਾ ਹਸਪਤਾਲ ਬਣਾਇਆ। ਆਹ ਚਾਰੋਂ ਚੁਫੇਰੇ ਸੜਕਾਂ ਦੇਖੋ, ਕਿਹੋ ਜਿਹੀ ਸੜਕਾਂ ਦਾ ਜਾਲ ਪੂਰੇ ਪੰਜਾਬ 'ਚ, ਕਿਤੇ ਬਿਜਲੀ ਦਾ ਗ੍ਰਿਡ, ਕਿਤੇ ਨਵਾਂ ਵਾਟਰ ਵਰਕਸ ਬਣ ਰਿਹਾ ਹੈ, ਕਿਤੇ ਸਕੂਲ ਅਪਗ੍ਰੇਡ ਹੋ ਰਿਹਾ ਸੀ, ਕਿਤੇ ਮੋਟਰਾਂ ਦੇ ਕਨੈਕਸ਼ਨ ਲੱਗ ਰਹੇ ਸੀ, ਕਿਤੇ ਬੱਚਿਆਂ ਨੂੰ ਸਾਈਕਲਾਂ ਮਿਲ ਰਹੀਆਂ ਸੀਗੀਆਂ, ਕਿਤੇ ਬਜ਼ੁਰਗਾਂ ਦੀ ਪੈਨਸ਼ਨ ਮਿਲਦੀ ਸੀ, ਸ਼ਗਨ ਦੀ ਸਕੀਮ ਆਉਂਦੀ ਸੀਗੀ, ਆਟੇ ਦਾਲ ਦੇ ਕਾਰਡ ਬਣਦੇ ਸੀ, ਕਿਸੇ ਨੂੰ ਮਕਾਨਾਂ ਦਾ ਚੈੱਕ ਮਿਲਦਾ ਸੀ, ਕਿਸੇ ਨੂੰ ਚੁੱਲ੍ਹਾ, ਕਿਸੇ ਨੂੰ ਗੈਸ ਸਿਲੰਡਰ, ਕਿਸੇ ਨੂੰ ਦਵਾਈਆਂ ਵਾਸਤੇ, ਕੈਂਸਰ ਦੇ ਇਲਾਜ ਵਾਸਤੇ 1.5 ਲੱਖ ਦੀ ਰਕਮ ਮਿਲਦੀ ਸੀ, ਕਿਸੇ ਨੂੰ ਭਾਵੇਂ ਇਲਾਜ ਵੀ ਕਰਾਉਣਾ ਹੋਏ ਤਾਂ 30,000 ਰੁਪਏ ਦਾ ਇਲਾਜ ਕਰਾ ਸਕਦੇ ਸੀ। ਹਰ ਪੱਖੋਂ ਪਿੰਡਾਂ ਨੂੰ ਗ੍ਰਾਂਟਾਂ, ਸ਼ਹਿਰਾਂ ਨੂੰ ਗ੍ਰਾਂਟਾਂ, ਕਿਤੇ ਆਰਓ ਸਿਸਟਮ ਲੱਗ ਰਿਹਾ ਸੀ, ਹਰ ਪੱਖੋਂ ਵਿਕਾਸ ਹੋ ਰਿਹਾ ਸੀ ਪੰਜਾਬ 'ਚ। ਤੇ ਪੰਜਾਬ ਤਰੱਕੀ ਕਰਦਾ ਹੋਏ ਸਾਰੇ ਦੇਸ਼ ਦੇ ਸੂਬਿਆਂ ਵਿੱਚੋਂ 2 ਨੰਬਰ 'ਚ ਪਹੁੰਚ ਗਿਆ ਸੀ। ਤੇ ਇਹਨਾਂ 7 ਸਾਲਾਂ 'ਚ ਅੱਜ ਪੰਜਾਬ ਕਿੱਥੇ ਹੈਗਾ? ਆਂਕੜੇ ਕੱਢ ਕੇ ਦੇਖੋ, ਥੱਲੇ ਤੋਂ 2 ਨੰਬਰ 'ਚ ਦੇਸ਼ ਵਿੱਚ ਆ ਗਿਆ, ਕਿਉਂਕਿ 1 ਲੱਖ ਕਰੋੜ ਰੁਪਇਆ ਦਾ ਕਰਜ਼ਾ ਕਾਂਗਰਸੀਆਂ ਨੇ ਚੜ੍ਹਾ ਕੇ, ਲੁੱਟ ਕੇ, ਖਾ ਕੇ ਤੁਰ ਗਏ ਤੇ 60,000 ਕਰੋੜ ਦਾ ਕਰਜ਼ਾ ਇਹਨਾਂ ਨੇ ਚੜ੍ਹਾਤਾ। ਤੇ ਦੋਨਾਂ ਨੇ ਆ ਕੁਰਸੀ ਤਾਈਂ ਪਹੁੰਚਣ ਵਾਸਤੇ ਕੀ ਕੀਤਾ? ਝੂਠਾ ਭੰਡੀ ਪ੍ਰਚਾਰ ਤੁਹਾਡੀ ਆਪਣੀ ਪਾਰਟੀ ਪਰ। ਜਿਹੜੇ ਬਾਦਲ ਸਾਹਿਬ ਨੇ ਮੋਟਰਾਂ ਦੇ ਕਨੈਕਸ਼ਨ ਦਿੱਤੇ, ਜਿਹੜੇ ਬਾਦਲ ਸਾਹਿਬ ਨੇ ਬਿਜਲੀ ਮਾਫ ਕੀਤੀ, ਜਿਹੜੇ ਬਾਦਲ ਸਾਹਿਬ ਨੇ ਆਟੇ ਦਾਲ ਦੇ ਕਾਰਡ ਬਣਾਏ, ਚੈੱਕ ਦਿੱਤੇ, ਉਸ ਬਾਦਲ ਸਾਹਿਬ ਤੇ ਉਸ ਪਾਰਟੀ ਦੇ ਉੱਤੇ ਇਹੋ ਜਿਹਾ ਭੰਡੀ ਪ੍ਰਚਾਰ ਦੋਨਾਂ ਨੇ ਰਲ ਮਿਲ ਕੇ ਗੰਦੀ ਸਿਆਸਤ ਖੇਡੀ ਕਿ ਪਹਿਲੇ ਇਲਜ਼ਾਮ ਲਗਾਇਆ। ਕੀ ਲਾਇਆ ਇਲਜ਼ਾਮ ਸਾਡੀ ਪਾਰਟੀ ਉੱਤੇ? ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਹਾਂ। ਜਿਹੜੇ ਬਾਦਲ ਸਾਹਿਬ ਦੇ 70 ਸਾਲ ਤੁਸੀਂ ਉਹਨਾਂ ਦੀ ਸੇਵਾ ਦੇਖੀ ਹੈ, ਤੁਹਾਡੇ ਵੱਡੇ ਵਡੇਰਿਆਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ, ਕੈਦਾਂ ਕੱਟੀਆਂ ਨੇ। ਉਹ ਬਾਦਲ ਸਾਹਿਬ ਨੇ 70 ਸਾਲ ਇਹ ਸੇਵਾ ਕੈਦਾਂ ਇਸ ਕਰਕੇ ਕੱਟੀਆਂ ਕਿਉਂਕਿ ਉਹ ਬੇਅਦਬੀਆਂ ਕਰਦੇ ਸੀ ਗੁਰੂ ਸਾਹਿਬ ਦੇ।
ਤੇ ਭੰਡੀ ਪ੍ਰਚਾਰ ਕਰਕੇ ਅੱਜ ਕਿਉਂ ਕੋਈ ਨਹੀਂ ਬੋਲਦਾ ਕਿ ਜੇ ਅਸੀਂ ਗੁਰੂ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ, ਬੇਅਦਬੀ ਕੀਤੀ, ਫਿਰ 5 ਸਾਲ ਉਹਨਾਂ ਦੇ ਤੇ 2 ਸਾਲ ਇਹਨਾਂ ਫੜ ਕੇ ਸਾਨੂੰ ਬੰਦ ਕਿਉਂ ਨਹੀਂ ਕੀਤਾ? ਜੇਲ੍ਹਾਂ 'ਚ ਫੜ ਕੇ ਬੰਦ ਕਰਦੇ ਬੇਅਦਬੀਆਂ ਵਾਸਤੇ, ਬੰਦ ਕਰਦੇ ਬੇਅਦਬੀਆਂ, ਸੈਂਕੜੋਂ ਬੇਅਦਬੀਆਂ ਹੋ ਗਈਆਂ ਨੇ, ਕਿਉਂ ਨਹੀਂ ਬਾਦਲਾਂ ਨੂੰ ਫੜ ਕੇ ਬੰਦ ਕੀਤਾ? ਕਿਉਂਕਿ ਹਕੀਕਤ ਆ ਹੈਗੀ ਕਿ 5 ਸਾਲ ਕੈਪਟਨ ਸਾਹਿਬ ਨੇ, ਕਾਂਗਰਸੀਆਂ ਨੇ ਸਿੱਟ ਬਿਠਾਈ, ਜਿਨ੍ਹਾਂ ਨੇ ਜਾਂਚ ਕੀਤੀ ਬੇਅਦਬੀਆਂ ਦੀ। ਉਸ ਜਾਂਚ ਦੀ ਰਿਪੋਰਟ ਭਗਵੰਤ ਮਾਨ ਨੇ ਅਦਾਲਤ 'ਚ ਪੇਸ਼ ਕੀਤੀ। 1.5 ਸਾਲ ਤੋਂ ਬੇਅਦਬੀਆਂ ਦਾ ਕੇਸ ਅਦਾਲਤਾਂ ਵਿੱਚ ਚੱਲ ਰਿਹਾ ਹੈ ਤੇ ਉਹਦੇ ਵਿੱਚ ਨਾ ਕਿਸੇ ਬਾਦਲ ਦਾ ਨਾਂ ਹੈ, ਨਾ ਕਿਸੇ ਅਕਾਲੀ ਦਲ ਦੇ ਵਰਕਰ ਦਾ ਨਾਂ ਹੈਗਾ ਤੇ ਨਾ ਸਾਡੀ ਪਾਰਟੀ ਦੇ ਨਾਲ ਕੋਈ ਉਹਦਾ ਲੈਣ ਦੇਣ ਹੈਗਾ। ਤੇ ਹੁਣ ਕੋਈ ਬੋਲਦਾ ਵੀ ਨਹੀਂ ਇਹਦੇ ਬਾਰੇ, ਕਿਉਂਕਿ ਜਿਨ੍ਹਾਂ ਨੇ ਲਾਹ ਲੈਣੀ ਸੀ 5 ਸਾਲ ਉਹ ਲੈ ਗਏ ਤੇ ਹੁਣ ਆ ਬੈਠ ਕੇ ਹੁਣ ਤਾਂ ਉਹਦੇ ਬਾਰੇ ਗੱਲ ਨਹੀਂ ਕਰਨੀ। ਹੁਣ ਭਾਵੇਂ ਸੁਲਤਾਨਪੁਰ ਲੋਧੀ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅਵਤਾਰ ਦਿਹਾੜੇ 'ਚ ਇੰਨੀ ਵੱਡੀ ਬੇਅਦਬੀ ਹੋਏ ਕਿ ਭਗਵੰਤ ਮਾਨ ਪੁਲਿਸ ਨੂੰ ਭੇਜੇ 4 ਵਜੇ ਸਵੇਰੇ ਅੰਮ੍ਰਿਤ ਵੇਲੇ, ਜਦ ਲੋਕੀ ਨਿਤਨੇਮ ਕਰ ਰਹੇ ਸੀ ਉਸ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰੂ ਸਾਹਿਬ ਦੇ ਹਜ਼ੂਰੀ ਵਿੱਚ ਬੂਟਾਂ ਪਾ ਕੇ, ਬੰਦੂਕਾਂ ਲੈ ਕੇ ਪੰਜਾਬ ਪੁਲਿਸ ਜਾ ਕੇ ਠਾ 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 ਗੋਲੀਆਂ ਮਾਰ ਕੇ ਬੰਦੇ ਨੂੰ ਸ਼ਹੀਦ ਕਰ ਦਿੰਦੀ ਹੈ, ਲੇਕਿਨ ਕੋਈ ਨਹੀਂ ਬੋਲਦਾ, ਕਿਉਂਕਿ ਭੰਡੀ ਪ੍ਰਚਾਰ ਤਾਂ ਇਕੱਲੇ ਅਕਾਲੀ ਦਲ ਦੇ ਖਿਲਾਫ ਕਰਨਾ ਹੈ। ਹੁਣ ਇਹ ਬੇਅਦਬੀ ਨਹੀਂ ਹੈਗੀ? ਤੇ ਤੁਹਾਡੇ ਸਾਰੇ ਅੱਖਾਂ ਦੇ ਸਾਹਮਣੇ ਹੋਈ ਕਿ ਨਹੀਂ ਸੁਲਤਾਨਪੁਰ ਲੋਧੀ ਵਿੱਚ? ਪਤਾ ਲੱਗਿਆ ਕਿ ਨਹੀਂ ਤੁਹਾਨੂੰ ਗੋਲੀਆਂ ਚੱਲੀਆਂ ਨੇ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ 'ਚ? ਉਹ ਬੇਅਦਬੀ ਨਹੀਂ ਸੀਗੀ? ਜਦ ਕਾਂਗਰਸ ਦੇ ਵੇਲੇ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਜੰਗਲੇ ਦੇ ਉੱਤੇ ਟੱਪ ਕੇ ਗੁਰੂ ਸਾਹਿਬ ਦੇ ਉੱਤੇ ਜਾ ਕੇ ਹਮਲਾ ਕਰਨ ਵਾਸਤੇ ਨੌਜਵਾਨ ਪਹੁੰਚ ਗਏ, ਕੀ ਉਹ ਬੇਅਦਬੀ ਨਹੀਂ ਸੀਗੀ? ਤਾਂ ਕੋਈ ਬੋਲਿਆ ਨਹੀਂ। ਉਹ ਤਾਂ ਕੱਲੇ ਬਾਦਲਾਂ ਨੂੰ ਤਾਂ ਅਕਾਲੀਆਂ ਨੂੰ ਬਦਨਾਮ ਕਰਨਾ ਸੀਗਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਵਿਕਾਸ ਤੇ ਤਰੱਕੀ ਕਰਨ ਵਾਸਤੇ ਦਿਨ ਰਾਤ ਇੱਕ ਕੀਤਾ। ਦੂਜਾ ਇਲਜ਼ਾਮ ਕੀ ਲਾਉਂਦੇ ਸੀ ਸਾਡੇ ਉੱਤੇ? ਨਸ਼ੇ ਵੇਚਦੇ ਨੇ। ਕਈ ਵਾਰੀ ਤੁਹਾਡੇ ਪਿੰਡਾਂ ਵਿੱਚ ਬਾਦਲ ਸਾਹਿਬ ਵੀ ਆਏ ਨੇ, 70 ਸਾਲ ਤੋਂ ਪੰਜਾਬ ਵਿੱਚ ਫਿਰਦੇ ਰਹੇ ਨੇ, ਤੁਹਾਡੇ ਕੋਲ ਆ ਕੇ ਤੁਹਾਡੇ ਬੱਚਿਆਂ ਨੂੰ ਗੋਲੀਆਂ ਵੇਚਦੇ ਸੀਗੇ। 15 ਸਾਲ ਤੇ ਤੁਸੀਂ ਮੈਨੂੰ ਵੀ ਦੇਖ ਲਿਆ, ਕਿੰਨੇ ਚਾਰ ਪੰਜ ਸੰਗਤ ਦਰਸ਼ਨ ਤਾਂ ਮੈਂ ਤੁਹਾਡੇ ਪਿੰਡ 'ਚ ਕਰ ਚੁੱਕੀ ਹਾਂ। ਮੈਂ ਤੁਹਾਡੇ ਕੋਲ ਆ ਕੇ ਗ੍ਰਾਂਟਾਂ ਦਿੰਦੀ ਸੀ ਕਿ ਤੁਹਾਡੇ ਬੱਚਿਆਂ ਨੂੰ ਚਿੱਟੇ ਦੀ ਗੋਲੀਆਂ ਦੇ ਕੇ ਜਾਂਦੀ ਸੀ? ਤੇ ਅੱਜ ਮੈਂ ਤੁਹਾਨੂੰ ਆਹ ਵੀ ਪੁੱਛਦੀ ਹਾਂ, 10 ਸਾਲ ਪਹਿਲੇ ਤੁਹਾਡੇ ਪਿੰਡਾਂ 'ਚ ਕਿੰਨਾ ਚਿੱਟਾ ਵਿਕਦਾ ਸੀਗਾ? 10 ਸਾਲ ਪਹਿਲੇ ਤੁਹਾਡੇ ਕਿੰਨੇ ਬੱਚੇ ਚਿੱਟੇ ਦੇ ਨਾਲ ਮਰਦੇ ਸੀਗੇ? ਤੇ ਅੱਜ ਕਿੰਨਾ ਚਿੱਟਾ ਵਿਕਦਾ? ਉਹ ਕਿਹੜੀ ਗਲੀ, ਕਿਹੜਾ ਨੁੱਕੜ ਹੈ ਜਿੱਥੇ ਸ਼ਰੇਆਮ ਚਿੱਟਾ ਨਹੀਂ ਮਿਲਦਾ? ਹਕੀਕਤ ਆ ਹੈ ਕਿ 10 ਸਾਲ ਪਹਿਲੇ ਨਸ਼ੇ ਹੁੰਦੇ ਸੀ, ਲੇਕਿਨ ਅਖਬਾਰ ਖੋਲ ਕੇ ਦੇਖੋ, ਅਖਬਾਰਾਂ 'ਚ ਸੁਰਖੀਆਂ ਹੁੰਦੀਆਂ ਸੀ ਕਿ ਅੱਜ ਸਰਕਾਰ ਨੇ ਇੰਨਾ ਕਿਲੋ ਨਸ਼ਾ ਇੱਥੋਂ ਫੜਿਆ, ਅੱਜ ਇੰਨੇ ਬੰਦੇ ਫੜੇ, ਅੱਜ ਇੰਨਿਆਂ ਨੂੰ ਸਜ਼ਾ ਦਿਲਾਈ। ਅਸੀਂ ਉਸ ਨਸ਼ਿਆਂ ਨੂੰ ਫੜਦੇ ਸੀ, ਰੋਕਦੇ ਸੀ ਤਾਂ ਕਿ ਤੁਹਾਡੇ ਬੱਚਿਆਂ ਤਾਈਂ ਨਾ ਪਹੁੰਚ ਸਕੇ। ਇਹਨਾਂ ਨੇ ਸਾਨੂੰ ਉਸ ਕਰਕੇ ਬਦਨਾਮ ਕੀਤਾ।
ਤੇ ਅੱਜ ਜਦ ਹਰ ਨੁੱਕੜ 'ਚ, ਹਰ ਗਲੀ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਅਦਾਲਤਾਂ ਨੂੰ ਕਹਿਣਾ ਪਿਆ, ਭਗਵੰਤ ਮਾਨ ਦੀ ਸਰਕਾਰ ਨੂੰ ਫਟਕਾਰ ਲਗਾਈ ਕਿ ਲੱਗਦਾ ਹੈ ਸਰਕਾਰ ਖੁਦ ਵੇਚ ਰਹੀ ਹੈ। ਬਿਲਕੁਲ ਵੇਚ ਰਹੀ ਹੈ। ਜੇ ਜੇਲ੍ਹਾਂ 'ਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਉਹ ਜੇਲ੍ਹ ਕੌਣ ਚਲਾਉਂਦੀ ਹੈ? ਬਾਦਲ ਤਾਂ ਚਲਾਉਂਦੇ ਨਹੀਂ, ਸਰਕਾਰ ਚਲਾਉਂਦੀ ਹੈ। ਜੇ ਸ਼ਰਾਬ ਦੇ ਠੇਕਿਆਂ 'ਚ ਸ਼ਰੇਆਮ ਚਿੱਟਾ ਮਿਲ ਰਿਹਾ ਹੈ, ਤੇ ਉਹ ਤਾਂ ਸਰਕਾਰ ਚਲਾਉਂਦੀ ਹੈ। ਜੇ ਗਲੀਆਂ ਮੁਹੱਲਿਆਂ 'ਚ ਸ਼ਰੇਆਮ ਚਿੱਟਾ ਵਿਕ ਰਿਹਾ ਹੈ, ਇਹ ਰੋਕ ਨਹੀਂ ਰਹੇ, ਤਾਂ ਫਿਰ ਆਪ ਹੀ ਵੇਚ ਰਹੇ ਨੇ। ਹਫ਼ਤੇ ਬੰਨ੍ਹੇ ਹੋਏ ਨੇ, ਮਹੀਨੇ ਬੰਨ੍ਹੇ ਹੋਏ ਨੇ। ਤੁਹਾਡੇ ਬੱਚੇ, ਅੱਜ ਕੱਲ੍ਹ ਦੀ ਸੁਰਖੀਆਂ ਕੀ ਹੈਗੀਆਂ? ਅਖਬਾਰਾਂ ਖੋਲ੍ਹ ਕੇ ਦੇਖੋ, ਇਹ ਨਹੀਂ ਕਿ ਨਸ਼ਾ ਕਿੰਨਾ ਫੜਿਆ ਗਿਆ, ਸੁਰਖੀਆਂ ਕਿ ਕਿੰਨੇ ਮਾਵਾਂ ਦੇ ਪੁੱਤ ਟੀਕੇ ਲਾਉਂਦੇ ਹੋਏ ਉਹਨਾਂ ਦੀ ਮੌਤ ਹੋ ਗਈ। ਆਹ ਸੁਰਖੀਆਂ ਹੁੰਦੀਆਂ ਨੇ। ਬਦਨਾਮ ਕੀਤਾ ਤੁਹਾਡੀ ਪਾਰਟੀ ਨੂੰ, ਜਿਹੜੀ ਪਾਰਟੀ ਦਿਨ ਰਾਤ ਇੱਕ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੀ ਸੀ। ਵੱਡੇ ਵੱਡੇ ਲਾਰੇ, ਕੀ ਕਹਿੰਦਾ ਸੀ ਭਗਵੰਤ ਮਾਨ? ਕਿਸੇ ਦੇ ਬੱਚੇ ਨੂੰ ਬਾਹਰ ਨਹੀਂ ਜਾਣਾ ਪਊਗਾ, ਬਾਹਰ ਦੇ ਬੱਚੇ ਇੱਥੇ ਆ ਕੇ ਕੰਮ ਕਰਨਗੇ, ਕੋਈ ਧਰਨੇ ਨਹੀਂ ਲੱਗਣਗੇ ਪੰਜਾਬ 'ਚ, ਕਿਸੇ ਦੀ ਪੱਗ ਨਹੀਂ ਲੱਥੂਗੀ, ਕਿਸੇ ਦੀ ਚੁੰਨੀ ਨਹੀਂ ਖਿੱਚੀ ਜਾਊਗੀ। ਹੁਣ ਕਿੱਥੇ ਨੇ ਉਹ ਗੱਲਾਂ? ਕਿਹਦਾ ਬੱਚਾ ਹੈਗਾ ਜਿਹੜਾ ਇੱਥੇ ਰਹਿਣਾ ਚਾਹੁੰਦਾ ਹੈ? ਹਰੇਕ ਦੇ ਘਰ ਦੇ ਬੱਚੇ ਛੱਡ ਛੱਡ ਵਿਦੇਸ਼ਾਂ ਵੱਲ ਭੱਜ ਰਹੇ ਨੇ, ਕਿਉਂਕਿ ਇੱਥੇ ਕੁਝ ਭਵਿੱਖ ਨਜ਼ਰ ਨਹੀਂ ਆਉਂਦਾ। ਜੇ ਚਾਰ ਨੌਕਰੀਆਂ ਨਿਕਲਦੀਆਂ ਨੇ, ਉਹਨਾਂ ਵਿੱਚੋਂ ਦੋ ਨੌਕਰੀਆਂ ਕਿਸੇ ਹਰਿਆਣੇ ਨੂੰ, ਕਿਸੇ ਰਾਜਸਥਾਨ ਦੇ ਬੱਚੇ ਨੂੰ ਮਿਲਦੀ। ਕਿਉਂ, ਤੁਹਾਡੇ ਬੱਚੇ ਬੇਰੋਜ਼ਗਾਰ ਨਹੀਂ ਹੈਗੇ? ਜੇ ਪੰਜਾਬ ਦਾ ਖਜ਼ਾਨਾ ਤਨਖਾਹ ਦਿੰਦਾ ਹੈ, ਤਾਂ ਫਿਰ ਉਹਦੇ ਵਿੱਚ ਪੰਜਾਬੀਆਂ ਦਾ ਹੱਕ ਹੈ ਕਿ ਹਰਿਆਣੇ ਤੇ ਰਾਜਸਥਾਨ ਦਾ ਹੱਕ ਹੈ? ਅੱਜ ਇੰਨਾ ਮਜਬੂਰ ਹੋਇਆ ਹੋਇਆ ਮੁੱਖ ਮੰਤਰੀ ਆਪ ਦੀ ਕੁਰਸੀ ਦੇ ਲਾਲਚ ਦੇ ਖਾਤਰ ਕੇਜਰੀਵਾਲ ਦੇ ਦਬਾਅ ਉੱਤੇ ਸਾਡੇ ਪਾਣੀਆਂ ਦੇ ਨਾਲ ਵੀ ਸਮਝੌਤਾ ਕਰਕੇ ਇੰਨਾ ਕਮਜ਼ੋਰ ਕੇਸ ਕਰਤਾ ਹੈ ਕਿ ਕਿਸੇ ਦਿਨ ਅਦਾਲਤ ਦਾ ਕੇਸ ਸਾਡੇ ਖਿਲਾਫ ਹੋਊਗਾ ਤੇ ਸਾਡਾ ਪਾਣੀ ਸ਼ਰੇਆਮ ਦੂਜੇ ਸੂਬਿਆਂ ਨੂੰ ਜਾਊਗਾ, ਕੋਈ ਰੋਕ ਨਹੀਂ ਸਕੂਗਾ, ਕਿਉਂਕਿ ਮੁੱਖ ਮੰਤਰੀ ਨੇ ਹਥਿਆਰ ਸਿੱਟਤੇ ਨੇ ਕਿ ਮੇਰੀ ਕੁਰਸੀ ਨਾ ਖਿਸਕ ਜਾਏ। ਪਾਣੀ ਦੇ ਨਾਲ ਤੁਹਾਡਾ ਸਮਝੌਤਾ। ਰਾਜਧਾਨੀ 'ਚ ਹਰਿਆਣੇ ਨੇ ਜ਼ਮੀਨ ਮੰਗੀ, ਕੇਂਦਰ ਨੇ ਦੇਤੀ, ਚੁੱਪ ਕਰਕੇ ਬੈਠਿਆ ਹੈ। ਸਾਡੇ ਰਾਜਧਾਨੀ ਦੇ ਨਾਲ ਸਮਝੌਤਾ। ਇਹ ਕੱਲਾ ਗੱਲਾਂ ਮਾਰ ਮਾਰ ਕੇ 2 ਸਾਲ ਇਹਨੇ ਟਪਾਤੇ, ਪੰਜਾਬ ਨੂੰ ਇੰਨਾ ਵੱਡਾ ਕਰਜ਼ਾ ਚੜ੍ਹਾਤਾ ਹੈਗਾ। ਤੇ ਆਹ ਵੀ ਤੁਹਾਨੂੰ ਦੱਸਦਾਂ ਕਿ ਤੁਹਾਨੂੰ ਉਸ ਕਰਜ਼ੇ ਤੋਂ ਕੀ ਮਿਲਿਆ। ਵੱਡੇ ਵੱਡੇ ਇਸ਼ਤਿਹਾਰ ਟੈਲੀਵਿਜ਼ਨ 'ਚ ਦੇਖੋ ਤੇ ਦੇਸ਼ ਭਰ 'ਚ ਦੇਖੋ, ਕੇਜਰੀਵਾਲ ਨੂੰ ਮੁੱਖ ਪ੍ਰਧਾਨ ਮੰਤਰੀ ਬਣਾਉਣ ਦੇ ਚਮਕਾਉਣ ਵਾਸਤੇ, ਪੰਜਾਬ 'ਚ ਜੀ ਭ੍ਰਿਸ਼ਟਾਚਾਰ ਖਤਮ ਹੋ ਗਿਆ, ਪੰਜਾਬ 'ਚ ਜੀ ਕਿਸੇ ਨੂੰ ਬਿਜਲੀ ਦੇ ਬਿੱਲ ਨਹੀਂ ਆਉਂਦੇ, ਪੰਜਾਬ 'ਚ 37,000 ਨੌਕਰੀਆਂ ਲੱਗ ਗਈਆਂ ਨੇ, ਪੰਜਾਬ 'ਚ ਆਹ ਵੱਡੇ ਵੱਡੇ ਬੋਰਡ ਹਜ਼ਾਰਾਂ ਕਰੋੜਾਂ ਦੇ, 1000 ਕਰੋੜ ਦਾ ਇਹਨਾਂ ਦਾ ਬਜਟ ਇਸ਼ਤਿਹਾਰਾਂ ਦਾ। ਉਹ 1000 ਕਰੋੜ ਦੇ ਕਿਸੇ ਗਰੀਬ ਦੇ, ਜਿਨ੍ਹਾਂ ਦੇ ਕਾਰਡ ਬਾਦਲ ਸਾਹਿਬ ਦੇ ਦਿੱਤੇ ਹੋਏ ਕੱਟ ਦਿੱਤੇ ਨੇ, ਉਹ ਕਾਰਡ ਹੀ ਬਣਾ ਕੇ ਦੇ ਦਿੰਦਾ, ਕਿਸੇ ਗਰੀਬ ਧੀ ਦਾ ਸ਼ਗਨ ਦੇ ਦਿੰਦਾ, ਕਿਸੇ ਬਜ਼ੁਰਗ ਦੀ ਨਵੀਂ ਪੈਨਸ਼ਨ ਬਣਾ ਦਿੰਦਾ, ਕਿਸੇ ਗਰੀਬ ਦੇ ਮਕਾਨ ਦਾ ਚੈੱਕ ਦੇ ਦਿੰਦਾ, ਜਿਹੜਾ ਹਜ਼ਾਰਾਂ ਕਰੋੜ ਲੁਟਾਈ ਜਾ ਰਿਹਾ ਹੈਗਾ ਲੋਕਾਂ ਨੂੰ ਕਰਜ਼ਾਈ ਕਰਕੇ। ਦੁੱਖ ਹੁੰਦਾ ਹੈ।
ਜਿਹਦੇ ਕਰਕੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ, ਜੇ ਇਸ ਲੁੱਟ ਨੂੰ ਤੁਸੀਂ ਰੋਕਣਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਗਰੀਬਾਂ ਨੂੰ ਇੱਕ ਵਾਰ ਫੇਰ ਮਕਾਨਾਂ ਦੇ ਚੈੱਕ ਮਿਲਣ, ਜਿਨ੍ਹਾਂ ਦੇ ਕਾਰਡ ਕੱਟੇ ਗਏ ਨੇ ਆਟੇ ਦਾਲ ਦੇ, ਉਹ ਬਾਦਲ ਸਾਹਿਬ 30 ਕਿਲੋ ਆਟਾ ਕਣਕ ਦਿੰਦੇ ਸੀਗੇ, 30 ਕਿਲੋ ਤੱਕ ਹੀ ਹੁਣ 15 ਕਿਲੋ ਮਸਾਂ ਮਿਲਦੀ ਹੈ 6 ਮਹੀਨੇ ਬਾਅਦ। ਜਿਹੜੇ ਮਾੜੇ ਮੋਟੇ ਕਾਰਡ, ਜੇ ਕਾਰਡ ਕੱਟੇ ਨੇ ਕਿ ਨਹੀਂ ਕੱਟੇ ਨੇ ਤੁਹਾਡੇ ਪਿੰਡਾਂ 'ਚ? ਦੱਸੋ ਜੇ ਕੱਟੇ ਨੇ ਕਿ ਨਹੀਂ ਤਾਂ ਦੱਸਿਆ ਕਰੋ। ਮੈਂ ਕੋਈ ਐਂ ਤਾਂ ਨਹੀਂ ਮਾਰ ਰਹੀ, ਝੂਠ ਮਾਰ ਰਹੀ ਹਾਂ ਤਾਂ ਮੈਨੂੰ ਵੀ ਦੱਸ ਦਿਓ। ਤੇ ਮੈਂ ਬੇਨਤੀ ਕਰਦੀ ਹਾਂ, ਜੇ ਤੁਸੀਂ ਸਰਕਾਰਾਂ ਨੂੰ ਜਗਾਣਾ ਨਾ, ਤੁਹਾਡੇ ਕੋਲ ਇਕੱਲੇ ਇੱਕੋ ਤਾਕਤ ਹੁੰਦੀ ਹੈ, ਉਹ ਹੁੰਦੀ ਹੈ ਵੋਟ ਦੀ ਤਾਕਤ। ਵੋਟ ਦੀ ਚੋਟ ਮਾਰ ਕੇ ਤੁਸੀਂ ਸਰਕਾਰਾਂ ਨੂੰ ਜਗਾ ਸਕਦੇ ਹੋ, ਕਿਉਂਕਿ ਵੋਟ ਦੀ ਚੋਟ ਦੀ ਸੱਟ ਇਹੋ ਜਿਹੀ ਸੱਟ ਹੁੰਦੀ ਹੈ ਕਿ ਸੁੱਤੀ ਹੋਈ ਸਰਕਾਰਾਂ ਵੀ ਜਾਗ ਜਾਂਦੀਆਂ ਨੇ। ਜੇ ਇਸ ਭਗਵੰਤ ਮਾਨ ਬੇਈਮਾਨ ਨੂੰ ਜਗਾਣਾ ਹੈ, ਜੇ ਲੁੱਟ ਨੂੰ ਰੋਕਣੀ ਹੈ, ਫਿਰ ਆ ਰਹੀਆਂ ਨੇ ਹੁਣ ਪੰਚਾਇਤੀ ਚੋਣਾਂ ਆਉਣਗੀਆਂ। ਪਹਿਲੇ ਤਾਂ ਤਕੜੇ ਹੋ ਕੇ ਕਮਰ ਕੱਸ ਕੇ ਨਿਰੋਲ ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤ, ਸਰਪੰਚ ਸਾਹਿਬ ਤੁਸੀਂ ਇਸ ਗੱਲ ਦਾ ਬੁਰਾ ਨਾ ਮੰਨੋ, ਤੁਹਾਨੂੰ ਨਹੀਂ ਕਹਿ ਰਹੀ, ਲੇਕਿਨ ਨਿਰੋਲ ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤ, ਕਿਉਂਕਿ ਸਰਪੰਚ ਸਾਹਿਬ ਤੁਸੀਂ ਦੱਸ ਦਿਓ ਕਿ ਤੁਹਾਨੂੰ ਇਸ ਆਮ ਆਦਮੀ ਸਰਕਾਰ ਨੇ ਕੋਈ ਗ੍ਰਾਂਟ ਭੇਜੀ ਹੈ 2 ਸਾਲਾਂ 'ਚ?
ਸਾਥੋਂ ਤਾਂ 18 ਲੱਖ ਰੁਪਏ ਵਾਪਸ ਲੈ ਗਏ ਜੀ।
ਹੋਰ ਸੁਣੋ, ਆਹੀ ਹੁੰਦਾ ਹੈਗਾ ਜਦ ਕਰਜ਼ਾਈ ਹੋ ਜਾਂਦੇ ਹੁਣ ਕੇ ਤਾਂ ਹੀ ਤਾਂ ਕਾਰਡ ਕੱਟ ਰਿਹਾ ਹੈ, ਕਾਰਡ ਵਾਪਸ ਆ ਰਹੇ ਨੇ ਜਿਹੜੇ ਬਾਦਲ ਸਾਹਿਬ ਨੇ ਦਿੱਤੇ ਸੀ, ਮਤਲਬ ਖਜ਼ਾਨੇ 'ਚ ਪੈਸੇ ਸੀਗੇ ਤਾਂ ਹੀ ਦਿੱਤੇ ਨਾ, ਹੁਣ ਕਾਰਡ ਕੱਟੇ ਜਾ ਰਹੇ ਨੇ, ਪੰਚਾਇਤਾਂ ਦੀ ਗ੍ਰਾਂਟਾਂ ਵਾਪਸ ਹੋ ਰਹੀਆਂ। ਆਹ ਕੱਲ ਆਪਾਂ ਕਿਹੜੇ ਪਿੰਡ 'ਚ ਗਏ ਸੀ? ਸ਼ੇਖਪੁਰਾ 'ਚ, ਜਿੱਥੇ ਅਸੀਂ ਸਕੂਲ ਅਪਗ੍ਰੇਡ ਕਰਕੇ ਗਏ ਸੀ, ਉਹ ਸਕੂਲ ਨੂੰ ਡਾਊਨਗ੍ਰੇਡ ਕਰਤਾ, ਮਤਲਬ 12ਵੀਂ ਦੀ ਸਕੂਲ ਨੂੰ ਚੱਕ ਕੇ 8ਵੀਂ ਕਰਤਾ। ਇਹ ਤਾਂ ਕਦੇ ਸੁਣਿਆ? ਹਾਂ, ਕਿਹੜਾ? ਸ਼ੇਰਗੜ੍ਹ। ਪਤਾ ਹੀ ਨਹੀਂ ਕਿ ਮੈਂ ਤਾਂ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਪੰਜਾਬ 'ਚ ਕੁਸੇ ਸੁਣਿਆ ਨਹੀਂ। ਹੁਣ ਪਰਸੋਂ ਦੀ ਖਬਰ, ਭਗਵੰਤ ਮਾਨ ਬੋਲ ਰਿਹਾ ਟੈਲੀਵਿਜ਼ਨ 'ਚ, ਜਿਹੜੇ ਬਾਦਲ ਸਾਹਿਬ ਨੇ ਨਵੇਂ ਥਰਮਲ ਪਲਾਂਟ ਲਗਾਏ ਸੀ, ਇੱਕ ਪ੍ਰਾਈਵੇਟ ਪਲਾਂਟ ਦਿਵਾਲੀਆ ਹੋ ਕੇ 6000 ਕਰੋੜ ਦਾ ਉਹਦਾ ਕਰਜ਼ਾ ਚੜ ਗਿਆ। ਭਗਵੰਤ ਮਾਨ ਥਪਥਪਾ ਰਿਹਾ ਆਪਦੀ ਕਿ ਅਸੀਂ ਉਹਨੂੰ 1000 ਕਰੋੜ ਦੇ ਕੇ ਅਸੀਂ ਖਰੀਦ ਲਿਆ, ਜਿਹੜਾ ਪ੍ਰਾਈਵੇਟ ਨਹੀਂ ਚਲਾ ਸਕਦਾ, ਮਾਨ ਕਹਿੰਦਾ ਮੈਂ ਚਲਾਵਾਂਗਾ। ਇਹਨੇ ਚਲਾਣਾ ਕੀ ਹੈ, ਲੁੱਟ ਮਚਾਈ ਹੋਈ ਹੈ। ਤੇ ਜ਼ੀਰੋ ਬਿੱਲ ਵੀ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਜ਼ਰਾ ਧਿਆਨ ਰੱਖਣਾ, ਅੱਜ ਜਿਹੜੇ ਲੋਕਾਂ ਨੂੰ ਨਾ ਗੁੰਮਰਾਹ ਕਰਨ ਵਾਸਤੇ, ਜਿਵੇਂ ਹੁਣ ਇਲੈਕਸ਼ਨਾਂ ਤੋਂ ਪਹਿਲੇ ਹੋ ਸਕਦਾ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਏ, ਇਹ ਲੁੱਟ ਇਸ ਕਰਕੇ ਹੀ ਹੋ ਰਹੀ ਹੈ ਤਾਂ ਕਿ ਥੋੜਾ ਲੋਕਾਂ ਨੂੰ ਗੁੰਮਰਾਹ ਕਰਨਾ, ਕਿ ਗੱਲਾਂ ਹੀ ਮਾਰਨੀਆਂ ਆਉਂਦੀਆਂ ਨੇ ਉਹਨਾਂ ਨੂੰ, ਚਾਲਾਂ ਚੱਲਣੀਆਂ ਆਉਂਦੀਆਂ, ਹੋਰ ਕੰਮ ਤਾਂ ਕੋਈ ਆਉਂਦਾ ਨਹੀਂ। ਹੁਣ ਇਹਨੇ ਨਵੀਂ ਚਾਲ ਜਿਹੜੀ ਹੁਣ ਇਹਦੇ ਕੋਲ ਚੱਲਣੀ ਕਿ 1000 ਰੁਪਏ ਭਾਵੇਂ ਪਾ ਦਿਓ, ਫਲਾਂ ਢਿਮਕਾ ਕਰ ਦਿਓ। ਇਸੇ ਤਰ੍ਹਾਂ ਜਿਵੇਂ ਜ਼ੀਰੋ ਬਿੱਲ, ਤੁਹਾਨੂੰ ਪਤਾ ਹੈ ਬਿਜਲੀ ਮਹਿਕਮੇ ਦੇ ਉੱਤੇ 30,000 ਕਰੋੜ ਦਾ ਕਰਜ਼ਾ ਚੜ ਗਿਆ ਤੇ ਬਿਜਲੀ ਚੇਅਰਮੈਨ ਦਾ ਹੱਥ ਖੜੇ, ਕਹਿੰਦਾ ਮੇਰੇ ਕੋਲ ਤਾਂ ਤਨਖਾਹ ਦੇਣ ਦੇ ਪੈਸੇ ਨਹੀਂ ਹੈਗੇ। ਇਹ ਬਾਦਲ ਸਾਹਿਬ ਵਰਗਾ ਤਾਂ ਹੈ ਨਹੀਂ ਜਿਹਨੇ ਦਿਨ ਰਾਤ ਮਿਹਨਤ ਕਰਨੀ ਹੈ ਤੇ ਕਮਾਈ ਵਿੱਚੋਂ ਤੁਹਾਡੇ 200 ਯੂਨਿਟ ਮਾਫ ਕਰਨੇ ਨੇ। ਇਹ ਤਾਂ ਕਰਜ਼ਾ ਲੈ ਲੈ ਕੇ, ਕਰਜ਼ਾ ਚੜਾ ਚੜਾ ਕੇ ਤੁਹਾਨੂੰ ਜਿਹੜੇ ਦੋ ਚਾਰਾਂ ਨੂੰ ਜਿਹੜਾ ਜ਼ੀਰੋ ਬਿੱਲ ਆਉਂਦਾ ਉਹਨਾਂ ਨੂੰ ਮਿਲ ਰਿਹਾ ਹੈ। ਨਿਸ਼ਾਨਾ ਕੀ ਹੈ? ਇੰਨਾ ਕਰਜ਼ਾਈ ਬਿਜਲੀ ਮਹਿਕਮਾ ਹੋ ਜਾਏ, ਕਿਉਂਕਿ ਕਰਜ਼ਾ ਤਾਂ ਕਿਤੇ ਨਾ ਕਿਤੇ ਤਾਂ ਖਤਮ ਹੋਊਗਾ। ਜਿਸ ਦਿਨ ਬਿਜਲੀ ਮਹਿਕਮਾ ਠੱਪ ਹੋ ਗਿਆ ਕਿ ਹੋਰ ਕਰਜ਼ਾ ਨਹੀਂ ਮਿਲਦਾ ਬੈਂਕ ਤੋਂ, ਉਸ ਦਿਨ ਜੇ ਇਹਨੇ ਚੁੱਪ ਚੁਪੀਤੇ ਜਾ ਕੇ ਦਿੱਲੀ ਤੋਂ ਕਿਸੇ ਲਾਲੇ ਨੂੰ ਫੜ ਕੇ ਪ੍ਰਾਈਵੇਟ ਬੰਦੇ ਨੂੰ ਪੰਜਾਬ ਦਾ ਬਿਜਲੀ ਦਾ ਮਹਿਕਮਾ ਵੇਚ ਦੇਣਾ ਹੈਗਾ।
ਤੇ ਆਪਣੇ ਜੇਬ 'ਚ ਮੋਟੀ ਰਕਮ ਡਾਲ ਕੇ ਇਹਨਾਂ ਨੇ ਤਾਂ ਤੁਰ ਜਾਣਾ। ਲੇਕਿਨ ਜਿਸ ਦਿਨ ਪ੍ਰਾਈਵੇਟ ਦੇ ਹੱਥ 'ਚ ਪੰਜਾਬ ਦੀ ਬਿਜਲੀ ਬੋਰਡ ਆ ਗਈ, ਫਿਰ ਬਾਦਲ ਸਾਹਿਬ ਦੀ ਜਿਹੜੀ ਮੋਟਰਾਂ ਦੇ ਬਿੱਲ ਮਾਫ ਕੀਤੇ ਸੀ, ਉਹਨੂੰ ਭੁੱਲ ਜਾਓ। ਪ੍ਰਾਈਵੇਟ ਨੇ ਤਾਂ ਕਿਸੇ ਦਾ ਬਿੱਲ ਮਾਫ ਕਰਨਾ, ਨਾ 300 ਯੂਨਿਟ ਮਾਫ ਕਰਨਾ, ਨਾ 200, ਤਾਂ ਨਾ ਹੀ ਕਿਸੇ ਦਾ ਮੋਟਰ ਦਾ ਬਿੱਲ ਮਾਫ ਕਰਨਾ ਹੈ। ਫਿਰ ਇੰਨੇ ਵੱਡੇ ਵੱਡੇ ਬਿੱਲ ਆਇਆ ਕਰਨਗੇ ਕਿ ਸ਼ਾਮ ਦੀ ਰੋਟੀ ਪਕਾਉਂਦੇ ਸਮੇਂ ਸੋਚੋਗੇ, ਅੱਜ ਬਿਜਲੀ ਚਲਾਈ, ਬੱਤੀ ਚਲਾਈਏ ਕਿ ਰੋਟੀ ਪਕਾਈਏ। ਆਹ ਹਾਲ ਹੋਊਗਾ ਪੰਜਾਬ ਦਾ। ਇਹ ਤਾਂ ਤੁਰ ਜਾਣਗੇ, ਕਰਜ਼ਾ ਤਾਂ ਤੁਹਾਡੇ ਉੱਤੇ ਖੜੇ ਰਹੂਗਾ। ਜਦ ਇੱਕ ਵਾਰੀ ਪ੍ਰਾਈਵੇਟ ਹੋ ਗਿਆ ਤਾਂ ਹੋ ਗਿਆ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਫਿਰ ਤਕੜੇ ਹੋ ਜਾਓ। ਪਹਿਲੇ ਤਾਂ ਸਰਪੰਚੀ ਚੋਣਾਂ ਆਉਣਗੀਆਂ, ਕਮਰ ਕੱਸ ਲਓ। ਇਹਨਾਂ ਨੇ ਤਾਂ ਨਾ 2 ਸਾਲ ਕੁਛ ਦਿੱਤੇ, ਜਿਵੇਂ ਦੱਸਦੇ ਸਰਪੰਚ ਸਾਹਿਬ, ਦਿੱਤੇ ਹੋਏ ਵੀ ਵਾਪਸ ਚਲੇ ਗਏ। ਨਾ ਇਹਨਾਂ ਨੇ 3 ਸਾਲ ਦੇਣਾ, ਕਿਉਂਕਿ ਹੈ ਹੀ ਨਹੀਂ, ਇਹਨਾਂ ਤਨਖਾਹ ਦੇਣ ਵਾਸਤੇ ਪੈਸੇ ਨਹੀਂ। ਲੇਕਿਨ ਐਮਪੀ ਦੇ ਕੋਲ ਤਾਂ ਅਜੇ ਵੀ ਆਪਣੀ ਗ੍ਰਾਂਟਾਂ ਪਈਆਂ ਨੇ। ਤੁਸੀਂ ਬਣਾਓ ਅਕਾਲੀ ਦਲ ਦੀ ਪੰਚਾਇਤ, ਗ੍ਰਾਂਟਾਂ ਦੇ ਗੱਫੇ ਦਿਓ। ਸਰਪੰਚ ਸਾਹਿਬ, ਤੁਸੀਂ ਵੀ ਲੈ ਲਓ, ਤੁਹਾਨੂੰ ਵੀ ਮੈਂ ਦੇਣ ਨੂੰ ਤਿਆਰ ਹਾਂ, ਜੇ ਕੋਈ ਚਾਹੀਦਾ ਮੇਰੇ ਤੋਂ ਵੀ ਲੈ ਲਓ। ਦੂਜਾ, ਤੁਸੀਂ ਜ਼ਰੂਰ ਐਸਜੀਪੀਸੀ ਦੀ ਚੋਣਾਂ ਵਾਸਤੇ ਉਹ ਵੀ ਜ਼ਰੂਰ ਆਪ ਦੀ ਵੋਟ ਬਣਾਓ। ਦੇਖੋ, ਸਾਡੇ ਗੁਰੂ ਸਾਹਿਬਾਂ ਨੇ ਆਪਣਾ ਸਰਵੰਸ਼ ਵਾਰਤਾ ਸੀ ਸਾਡੇ ਕੌਮ ਦੇ ਖਾਤਰ। ਪੰਚਮ ਪਿਤਾ ਤੱਤੀ ਤਵੀ 'ਚ ਬੈਠੇ ਸੀ ਧਰਮ ਦੀ ਖਾਤਰ। ਸਾਡੇ ਵੱਡੇ ਵਡੇਰਿਆਂ ਨੇ ਆਪ ਦਾ ਖੂਨ ਡੋਲ੍ਹਿਆ ਸੀ ਇਹ ਮਹੰਤਾਂ ਤੋਂ ਆਪਣਾ ਕਬਜ਼ਾ ਛੁਡਾ ਕੇ ਆਪਣੇ ਗੁਰਦੁਆਰਾ, ਤਾਂ ਕਿ ਸਿੱਖ ਆਪਣੇ ਗੁਰਦੁਆਰੇ ਆਪਣੇ ਆਪ ਚਲਾਉਣ। ਅੱਜ ਉਹ ਲੜਾਈਆਂ ਨਹੀਂ ਲੜਨੀ ਪੈਣੀਆਂ। ਅੱਜ ਦਿੱਲੀ ਆਪਣੀ ਨਿਗਾਹ ਰੱਖੀ ਬੈਠੀ ਹੈ। ਹਰਿਆਣੇ 'ਚ ਤੁਸੀਂ ਦੇਖਿਆ, ਚੁਣੇ ਹੋਏ ਬੰਦੇ ਚੱਕ ਕੇ ਉਹ ਪੁਲਿਸ ਭੇਜ ਕੇ ਬਾਹਰ ਸਿੱਟੇ, ਸਰਕਾਰੀ ਪਿੱਠੂ ਬਿਠਾਤੇ, ਤੇ ਕਿਵੇਂ ਹਰਿਆਣੇ 'ਚ ਰੋਜ਼ ਸਾਡੇ ਹਰਿਆਣੇ ਡੀਜੀਐਮਸੀ ਦਾ ਜਲੂਸ ਨਿਕਲਦਾ ਹੈ। ਦਿੱਲੀ ਕਮੇਟੀ ਨੂੰ ਡਰਾ ਧਮਕਾ ਕੇ ਦਿੱਲੀ ਕਮੇਟੀ ਉੱਤੇ ਕਬਜ਼ਾ ਕਰ ਲਿਆ। ਹੁਣ ਇਹਨਾਂ ਦਾ ਨਿਸ਼ਾਨਾ ਹੈ ਐਸਜੀਪੀਸੀ। ਮੈਂ ਬੇਨਤੀ ਕਰਦੀ ਹਾਂ, ਸਿੱਖ ਦਾ ਫਰਜ਼ ਬਣਦਾ ਹੈ ਆਪਣੇ ਧਰਮ ਦੇ ਖਾਤਰ ਅਸੀਂ ਵੋਟ ਪਾ ਕੇ ਆਪਣੇ ਬੰਦਿਆਂ ਨੂੰ ਖੁਦ ਚੁਣੀਏ ਕਿ ਸਾਡੇ ਧਾਰਮਿਕ ਸਥਾਨ ਕੌਣ ਚਲਾਊਗਾ। ਜਿਹਨੂੰ ਮਰਜ਼ੀ ਤੁਸੀਂ ਚੁਣੋ, ਮੈਂ ਨਹੀਂ ਕਹਿੰਦੀ ਜਿਹਨੂੰ ਚੁਣੋ, ਲੇਕਿਨ ਵੋਟ ਪਾਉਣ ਵਾਸਤੇ ਜ਼ਰੂਰ ਜਾਓ। ਆਪਣੀ ਵੋਟ ਹੁਣ ਬਣਵਾਓਗੇ ਤਾਂ ਤੁਸੀਂ ਉਸ ਸਮੇਂ ਵੋਟ ਪਾ ਸਕੋਗੇ, ਭਾਵੇਂ 2 ਮਹੀਨੇ ਚ ਆਏ, ਭਾਵੇਂ 4 ਮਹੀਨੇ ਚ ਆਏ। ਲੇਕਿਨ ਸਿੱਖ ਫੈਸਲਾ ਕਰੇ ਕਿ ਸਾਡੇ ਧਾਰਮਿਕ ਸਥਾਨ ਕੌਣ ਹੈ। ਦਿੱਲੀ ਬੈਠੇ ਇਹ ਲਾਲੇ ਉੱਥੇ ਬੈਠੇ ਨਾ ਫੈਸਲਾ ਕਰਨ, ਨਾ ਮੋਦੀ ਦਾ ਫੈਸਲਾ ਹੋਏ, ਨਾ ਗਾਂਧੀ ਦਾ ਫੈਸਲਾ ਹੋਏ ਤੇ ਨਾ ਹੀ ਕੇਜਰੀਵਾਲ ਦਾ ਫੈਸਲਾ, ਇਹ ਪੰਜਾਬ ਦੇ ਲੋਕਾਂ ਦਾ ਫੈਸਲਾ ਹੋਏ। ਇਹ ਤਾਂ ਹੀ ਹੋਊਗਾ ਜੇ ਤੁਸੀਂ ਆਪਣੀ ਵੋਟ ਹੁਣ ਬਣਵਾਓਗੇ ਤਾਂ ਜਾ ਕੇ ਵੋਟ ਪਾਓਗੇ, ਨਹੀਂ ਤਾਂ ਇਹਨਾਂ ਦਾ ਨਿਸ਼ਾਨਾ ਕਲੀਅਰ ਹੈਗਾ ਕਿ ਧਾਰਮਿਕ ਸਥਾਨ ਐਸਜੀਪੀਸੀ 'ਚ ਕਬਜ਼ਾ ਕਰੀਏ, ਇਹਨਾਂ ਦੀ ਮਰਿਆਦਾ ਨੂੰ ਬਦਲੀਏ ਤੇ ਇਹਨਾਂ ਦੀ ਤਾਕਤ ਜਿਹੜੀ ਮਰਿਆਦਾ ਤੋਂ ਆਉਂਦੀ ਹੈ, ਇਹ ਸਿੱਖਾਂ ਨੂੰ ਇਸ ਤਰ੍ਹਾਂ ਹੀ ਅਸੀਂ ਖਤਮ ਕਰੀਏ। ਇਹ ਅਸੀਂ ਹੋਣ ਨਹੀਂ ਦੇਣਾ। ਤੇ ਤੀਜੀ ਗੱਲ, ਜਦ ਲੋਕ ਸਭਾ ਦੀ ਚੋਣਾਂ ਆਉਣਗੀਆਂ, ਇਹ ਮਾਨ ਜਿਹੜਾ 2 ਸਾਲ ਤੁਹਾਨੂੰ ਇਹਨੇ ਸ਼ਕਲ ਨਹੀਂ ਦਿਖਾਈ, ਇੱਕ ਮੌਕਾ ਮੰਗਦਾ ਸੀ ਕੇਜਰੀਵਾਲ, ਕਿਉਂਕਿ ਜਿਹੜੇ ਚੋਰ ਉਚੱਕੇ ਹੁੰਦੇ ਨੇ, ਜੇਬ ਕਤਰੇ, ਉਹਨਾਂ ਨੂੰ ਇੱਕੋ ਹੀ ਮੌਕਾ ਚਾਹੀਦਾ, ਦੁਬਾਰਾ ਤਾਂ ਚਾਹੀਦਾ ਨਹੀਂ, ਕਿ ਇੱਕ ਮੌਕੇ 'ਤੇ ਹੀ ਸਾਰਾ ਸਫਾਇਆ ਕਰ ਦੇਣਾ। ਲੇਕਿਨ ਹੁਣ ਲੋਕ ਸਭਾ ਦੀ ਚੋਣਾਂ ਵਿੱਚ ਫੇਰ ਆਉਣਗੇ, ਤੇ ਜਦ ਆਉਣਗੇ ਬੇਨਤੀ ਹੈ, ਇਹਨੂੰ ਗੱਪਾਂ ਤੇ ਗੱਲਾਂ ਬਹੁਤ ਹੀ ਆਉਂਦੀਆਂ ਨੇ। ਸਾਰੀ ਉਮਰ ਪੇਸ਼ਾ ਹੀ ਗੱਲਾਂ ਮਾਰਨ ਦਾ ਰਿਹਾ ਹੈ। ਇਹਦੀ ਗੱਲਾਂ ਦੀ ਜਾਲ 'ਚ ਫੇਰ ਨਾ ਫਸ ਜਾਣਾ, ਕਿਉਂਕਿ ਜੇ ਅਸੀਂ ਗੁੰਮਰਾਹ ਹੋ ਗਏ ਤੇ ਫਿਰ 60,000 ਕਰੋੜ ਤਾਂ ਚੜ੍ਹਾਤਾ, ਜੇ 3 ਸਾਲ ਹੋ ਗਏ, ਉਹਦੇ ਬਾਅਦ ਨਹੀਂ ਪੰਜਾਬ ਖੜ੍ਹਾ ਹੋ ਸਕੂਗਾ, ਕਿਉਂਕਿ ਕੇਜਰੀਵਾਲ ਤਾਂ ਲੁੱਟ ਕੇ ਨਿਚੋੜ ਕੇ ਪਾਣੀ ਵੀ ਲੈ ਜਾਊਗਾ, ਪੈਸੇ ਵੀ ਲੈ ਜਾਊਗਾ, ਰਾਜਧਾਨੀ ਵੀ ਲੈ ਜਾਊਗਾ, ਨਸ਼ੇ ਦੇ ਨਾਲ ਕਿਸੇ ਨੂੰ ਇੱਥੇ ਛੱਡੂਗਾ, ਕੋਈ ਬੱਚਾ ਨਹੀਂ ਛੱਡੂਗਾ। ਇਹਨਾਂ ਤੋਂ ਜੇ ਬਚਣਾ ਹੈ ਤੇ ਫਿਰ ਤਕੜੇ ਹੋ ਕੇ ਉਸ ਬਾਬੇ ਨਾਨਕ ਦੀ ਤਕੜੀ ਨੂੰ ਮਜ਼ਬੂਤ ਕਰੋ, ਜਿਹੜੀ ਤੁਹਾਡੀ ਆਪਣੀ ਖੇਤਰੀ ਪਾਰਟੀ, ਕੋਈ ਦਿੱਲੀਓਂ ਨਹੀਂ ਚੱਲਦੀ, ਇਹ ਪੰਜਾਬ ਦੇ ਲੋਕੀ ਚਲਾਉਂਦੇ ਨੇ। ਮਾੜੇ ਨੇ, ਚੰਗੇ ਨੇ, ਤੁਹਾਡੇ ਆਪਣੇ ਨੇ। ਜਿਸ ਤਕੜੀ ਨੇ ਤੇਰਾ ਤੇਰਾ ਕਰਕੇ ਹਰੇਕ ਦਾ ਭਲਾ ਦੇਖਿਆ, ਕਦੇ ਬਾਦਲ ਸਾਹਿਬ ਨੇ ਪੁੱਛਿਆ ਵੀ ਨੀਲਾ ਕਾਰਡ ਬਣਾਉਂਦੇ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ? ਕਦੇ ਮੋਟਰ ਦੇ ਬਿੱਲ ਮਾਫ ਕਰਦੇ ਹੋਏ ਪੁੱਛਿਆ ਵੀ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ? ਸ਼ਗਨ ਦੇ ਚੈੱਕ ਵਾਸਤੇ ਪੁੱਛਿਆ ਵੀ ਕਿੱਥੇ ਵੋਟ ਪਾਈ ਸੀ? ਤੇਰਾ ਤੇਰਾ ਕਰਕੇ ਤਕੜੀ ਨੇ ਬਰਾਬਰ ਦਾ ਹਰੇਕ ਨੂੰ ਦਿੱਤਾ, ਹਰੇਕ ਦਾ ਭਲਾ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਝੂਠ ਮਾਰ ਕੇ ਵੋਟ ਨਹੀਂ ਲਿੱਤੀ। ਉਸ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਤੁਸੀਂ ਕਰੋ, ਕਿਉਂਕਿ ਜਿੰਨਾ ਤਕੜਾ ਤੁਸੀਂ ਕਰੋਗੇ, ਓਨੇ ਤਕੜੇ ਹੋ ਕੇ ਤੁਹਾਡੀ ਸੇਵਾ ਕਰਨ ਜੋਗੇ ਹੋ, ਤੁਹਾਡੇ ਹੱਕਾਂ ਦੀ ਰਾਖੀ ਕਰਨ ਜੋਗੇ ਹੋਵਾਂਗੇ। ਸੋ ਆਸ ਕਰਦੀ ਹਾਂ ਤੁਸੀਂ ਆਹ ਬੇਨਤੀਆਂ ਜ਼ਰੂਰ ਪ੍ਰਵਾਨ ਕਰੋਗੇ ਤੇ ਵਿਸ਼ਵਾਸ ਦਿਲਾਨੀ ਹਾਂ ਕਿ ਹੁਣ ਜਿਹੜੀ ਆ ਸਾਡੇ ਵਿੱਚ ਦੂਰੀਆਂ ਸੀ, ਇਹਨਾਂ ਨੂੰ ਦੂਰ ਕਰਕੇ ਤੁਸੀਂ ਆਪਣੀ ਨਿੱਕੀ ਮੋਟੀ ਤਕਲੀਫ, ਜਿਹੜੀ ਵੀ ਤੁਹਾਡੀ ਤਕਲੀਫਾਂ ਹੋਣ, ਤੁਸੀਂ ਸਾਡੇ ਤਾਈਂ ਪਹੁੰਚ ਕਰੋ, ਤਾਂ ਕਿ ਉਹ ਤਕਲੀਫਾਂ ਨੂੰ ਅਸੀਂ ਰਲ ਮਿਲ ਕੇ ਹੱਲ ਕਰ ਸਕੀਏ ਤੇ ਦੂਰ ਵੀ ਕਰ ਸਕੀਏ। ਇੱਕ ਵਾਰ ਫੇਰ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਬੰਦੀ ਨੇ ਇੱਕ ਮੰਗ ਕੀਤੀ ਸੀ ਆਪਣੇ ਨੌਜਵਾਨ ਵੀਰਾਂ ਨੇ ਕਿ ਪਾਣੀ ਦੀ ਟੈਂਕੀ ਚਾਹੀਦੀ ਹੈ। ਸੋ ਉਸ ਪਾਣੀ ਦੀ ਟੈਂਕੀ ਵਾਸਤੇ 5 ਲੱਖ ਦਾ ਚੈੱਕ ਮੈਂ ਦੇ ਕੇ ਜਾ ਰਹੀ ਹਾਂ ਤੇ ਸਰਪੰਚ ਸਾਹਿਬ ਨੇ ਬੇਨਤੀ ਕੀਤੀ ਕਿ ਇੱਥੇ ਕੋਈ ਇਤਿਹਾਸਿਕ ਖੂਹ ਹੈ, ਹੈਗਾ ਇੱਥੇ? ਉਸ ਖੂਹ ਦੇ ਨਾਲ ਪਾਰਕ ਬਣਾਉਣਾ ਚਾਹੁੰਦੇ ਨੇ। ਚਾਰ ਦੀਵਾਰੀ ਸਕੂਲ?
ਨਹੀਂ, ਨਹੀਂ, ਉਸੇ ਦੀ ਚਾਰ ਦੀਵਾਰੀ ਪਾਰਕ।
ਪਾਰਕ ਦੀ ਚਾਰ ਦੀਵਾਰੀ ਕਰਨੀ ਹੈਗੀ। ਤੇ ਠੀਕ ਹੈ, ਆਹੀ ਮੰਗ ਹੈਗੀ ਕਿ ਕੋਈ ਹੋਰ ਮੰਗ ਹੈਗੀ ਪਿੰਡ ਦੀ?
ਹਾਂਜੀ, ਹੈਗੀ ਆ। ਸਕੂਲ ਬਣਾਉਣਾ ਜੀ ਬਾਹਰ ਵੀ।
ਸਕੂਲ ਬਣਾਉਣਾ? ਹਾਂਜੀ। ਸਕੂਲ ਤਾਂ ਬੇਟਾ, ਸਕੂਲ ਤਾਂ ਸਰਕਾਰਾਂ ਬਣਾਉਂਦੀਆਂ ਨੇ। ਹੁਣ ਇਹ ਸਰਕਾਰ ਨੂੰ ਝਾੜੂ ਮਾਰੋ, ਉਹਦੇ ਬਾਅਦ ਸਾਡੀ ਆਊਗੀ, ਬਣਾਵਾਂਗੇ ਤੁਹਾਡੇ।
ਫਿਰ ਤੁਸੀਂ ਵੀ ਤਾਂ
ਬੇਫਿਕਰ ਰਹੋ, ਇਹ ਝਾੜੂ ਲੈ ਕੇ ਆਓ, ਝਾੜੂ ਚੰਗੀ ਤਰ੍ਹਾਂ ਆਪਣਾ ਝਾੜੂ ਮਾਰ ਦਿਓ।
ਉਹ ਤਾਂ ਫਿਰ ਜੇ ਇੱਕ ਵਾਰੀ ਮੌਕਾ ਜਨਤਾ ਨੂੰ।